ਤਾਂ ਅੱਜ ਗੱਲ ਹੋਵੇਗੀ ਪੰਜਾਬ ਦੇ ਲਾਅ ਐਂਡ ਆਰਡਰ ਦੀ, ਗੱਲ ਹੋਵੇਗੀ ਸੂਬੇ ਦੇ ਵਿੱਚ ਹੋ ਰਹੇ ਐਨਕਾਊਂਟਰਾਂ ਦੀ। ਇਸ ਦੇ ਨਾਲ ਹੀ ਗੱਲ ਕਰਾਂਗੇ ਧਨਾਢਾਂ ਨੂੰ ਜਿਹੜੀਆਂ ਧਮਕੀਆਂ ਭਰੀਆਂ ਮਿਸ ਕਾਲਸ, ਧਮਕੀ ਭਰੇ ਥ੍ਰੈਟਸ, ਮੈਸੇਜੇਸ ਲਗਾਤਾਰ ਆਉਂਦੇ ਨੇ, ਇਸ ਬਾਰੇ ਗੱਲ ਕਰਾਂਗੇ। ਗੱਲ ਇਸ ਦੇ ਨਾਲ ਗੈਂਗਵਾਰ ਦੀ ਵੀ ਹੋਵੇਗੀ, ਬੰਬੀਹਾ ਗੈਂਗ, ਲਾਰੈਂਸ ਗੈਂਗ, ਇਸ ਦੇ ਨਾਲ ਛੋਟੇ-ਮੋਟੇ ਗੈਂਗ ਜਿਹੜੇ ਗੈਂਗਵਾਰ ਦੇ ਵਿੱਚ ਕਈ ਸ਼ੂਟਰ ਵੀ ਮਾਰੇ ਜਾਂਦੇ ਨੇ, ਉਹਨਾਂ ਦੇ ਗੈਂਗਵਾਰ ਦੇ ਵਿੱਚ ਮਾਹੌਲ ਖਰਾਬ ਹੁੰਦਾ ਹੈ, ਲੋਕ ਸਹਿਮਦੇ ਨੇ। ਪੰਜਾਬ ਦੇ ਵਿੱਚ ਸਵਾਲ ਇਹ ਖੜਾ ਹੋ ਰਿਹਾ ਕਿ ਕਿਵੇਂ ਸੁਧਰੇਗੀ ਲਾਅ ਐਂਡ ਆਰਡਰ ਦੀ ਹਾਲਤ। ਵਿਰੋਧੀਆਂ ਨੇ ਇਲਜ਼ਾਮ ਜਿਹੜੇ ਨੇ ਆਮ ਆਦਮੀ ਪਾਰਟੀ ਤੇ ਲਗਾਏ ਨੇ ਕਿ 2022 ਤੋਂ ਬਾਅਦ ਬਦ ਤੋਂ ਬਦਤਰ ਹੁੰਦੀ ਦਿਖਾਈ ਦਿੱਤੀ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਪੰਜਾਬ ਦੀ ਲਾਅ ਐਂਡ ਆਰਡਰ ਦੀ ਹਾਲਤ। ਤੇ ਅੱਗੋਂ ਆਮ ਆਦਮੀ ਪਾਰਟੀ ਨੇ ਵੀ ਕਹਿ ਦਿੱਤਾ ਕਿ ਮੁਖਤਾਰ ਅੰਸਾਰੀ ਦੀ ਕਿਸਨੇ ਪੁਸ਼ਤ ਪਨਾਹੀ ਕੀਤੀ ਸੀ। ਦੱਸ ਦਿੰਦੇ ਆ ਤੁਹਾਨੂੰ, ਗੈਂਗਸਟਰ ਮੁਖਤਾਰ ਅੰਸਾਰੀ ਬਹੁਤ ਵੱਡਾ ਨਾਮ ਹੈ, ਪੰਜਾਬ ਦੇ ਨਾਲ ਤਾਰ ਇਸ ਦੇ ਜੁੜੇ ਹੋਏ ਸਨ। ਹਾਲਾਂਕਿ ਯੂਪੀ ਦਾ ਇਹ ਗੈਂਗਸਟਰ ਸੀ, ਹਾਲਾਂਕਿ ਉੱਥੋਂ ਵਿਧਾਇਕ ਵੀ ਪੰਜ ਵਾਰ ਦੇ ਰਹਿ ਚੁੱਕੇ ਹਨ। ਅੰਸਾਰੀ ਉੱਤੇ ਮੋਹਾਲੀ ਦੇ ਬਿਲਡਰ ਤੋਂ 10 ਕਰੋੜ ਦੀ ਫਿਰੌਤੀ ਮੰਗਣ ਦਾ ਇਲਜ਼ਾਮ ਸੀ। ਇਸ ਇਲਜ਼ਾਮ ਹੇਠ ਅੰਸਾਰੀ ਨੂੰ ਪੰਜਾਬ ਪੁਲਿਸ ਦੇ ਵੱਲੋਂ ਪ੍ਰੋਡਕਸ਼ਨ ਵਾਰੰਟ ਤੇ ਵੀ ਲਿਆਂਦਾ ਗਿਆ। ਇਸ ਤੋਂ ਬਾਅਦ 24 ਜਨਵਰੀ 2019 ਨੂੰ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰੋਪੜ ਜੇਲ੍ਹ ਭੇਜ ਦਿੱਤਾ ਗਿਆ, ਜਿੱਥੇ ਰੋਪੜ ਜੇਲ੍ਹ ਦੇ ਵਿੱਚ ਉਸ ਦੀ ਪੁਸ਼ਤ ਪਨਾਹੀ ਹੋਈ ਹੈ। ਇਹ ਅਸੀਂ ਨਹੀਂ ਕਹਿ ਰਹੇ, ਆਮ ਆਦਮੀ ਪਾਰਟੀ ਦਾ ਇਲਜ਼ਾਮ ਹੈ। ਲਗਾਤਾਰ ਕਾਂਗਰਸ ਤੇ ਇਲਜ਼ਾਮ ਲਗਾਉਂਦੀ ਆਈ ਹੈ ਆਮ ਆਦਮੀ ਪਾਰਟੀ, ਤੇ ਹੁਣ ਕਾਂਗਰਸ ਦੇ ਵੱਲੋਂ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਹਾਲਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਪੰਜਾਬ ਦੇ ਹਾਲਤ ਕਿਉਂ ਠੀਕ ਨਹੀਂ ਹੈ, ਕੌਣ ਕਰਦਾ ਹੈ ਖਰਾਬ? ਐਕਸ਼ਨ ਦੇ ਵਿੱਚ ਹੁਣ ਪੰਜਾਬ ਪੁਲਿਸ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜਿਵੇਂ ਜਿਵੇਂ ਮਾਹੌਲ ਖਰਾਬ ਹੁੰਦਾ ਹੈ, ਨਾਲ ਦੀ ਨਾਲ ਐਕਸ਼ਨ ਹੁੰਦਾ ਵੀ ਦਿਖਾਈ ਦਿੱਤਾ ਹੈ। ਅੱਜ ਸਵੇਰੇ ਦੀ ਗੱਲ ਹੈ, ਅੰਮ੍ਰਿਤਸਰ ਦੇ ਵਿੱਚ ਪੁਲਿਸ ਅਤੇ ਇੱਕ ਅਪਰਾਧੀ ਵਿਚਕਾਰ ਮੁਕਾਬਲਾ ਹੋਇਆ ਹੈ। ਗੁਰਦਾਸਪੁਰ ਦੀ ਗੱਲ ਦੱਸਦੇ ਹਾਂ ਤੁਹਾਨੂੰ, ਪਿਛਲੇ ਇੱਕ ਹਫ਼ਤੇ ਅੰਦਰ 4 ਐਨਕਾਊਂਟਰ ਹੋ ਚੁੱਕੇ ਨੇ। ਹਾਲਾਂਕਿ ਐਨਕਾਊਂਟਰ ਹੋਰ ਵੀ ਜਿਹੜੀ ਕਿ ਪੁਲਿਸ ਕਾਰਵਾਈਆਂ ਹੋਈਆਂ, ਉਸ ਦੀ ਜਿਹੜੀ ਕਿ ਅਸੀਂ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਨਹੀਂ ਕਰ ਸਕਦੇ, ਪਰ ਜਿਹੜੇ ਮੇਨ 4 ਐਨਕਾਊਂਟਰ ਹੋਏ ਨੇ, ਜਿਹੜੇ ਚਰਚਾ ਦਾ ਵਿਸ਼ਾ ਬਣੇ, ਉਹ ਤੁਹਾਨੂੰ ਦੱਸ ਦਿੰਨੇ ਆ। ਪਹਿਲਾਂ ਤੁਹਾਨੂੰ ਅੰਮ੍ਰਿਤਸਰ ਚ ਦੱਸਤਾ ਜਿਹੜਾ ਐਨਕਾਊਂਟਰ ਅੱਜ ਹੋਇਆ। ਗੁਰਦਾਸਪੁਰ ਦੀ ਗੱਲ ਦੱਸ ਦਿੰਨੇ ਆ, ਜਿੱਥੇ ਇੱਕ ਅਪਰਾਧੀ ਅਤੇ ਪੁਲਿਸ ਵਿਚਕਾਰ ਮੁਕਾਬਲਾ ਹੋਇਆ। ਅਪਰਾਧੀ ਨੇ ਪੁਲਿਸ ਤੇ ਗੋਲੀਬਾਰੀ ਕੀਤੀ, ਜਦੋਂ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤਾਂ ਇੱਕ ਅਪਰਾਧੀ ਜ਼ਖਮੀ ਹੋ ਗਿਆ। ਇਹ ਮੰਗਲਵਾਰ ਦੀ ਘਟਨਾ ਹੈ। ਮੋਹਾਲੀ ਦੀ ਗੱਲ ਕਰਾਂਗੇ, ਪੁਲਿਸ ਅਤੇ ਇੱਕ ਅਪਰਾਧੀ ਦੇ ਵਿਚਕਾਰ ਬੀਤੇ ਦਿਨੀ ਮੁਕਾਬਲਾ ਹੋਇਆ, ਲਗਭਗ 5 ਰਾਉਂਡ ਫਾਇਰਿੰਗ ਹੋਈ ਹੈ। ਪੁਲਿਸ ਨੇ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ ਜ਼ਖਮੀ ਹਾਲਤ ਦੇ ਵਿੱਚ ਗ੍ਰਿਫਤਾਰ ਕਰ ਲਿਆ। ਦੋਸ਼ੀ ਅੱਤਵਾਦੀ ਸੰਗਠਨ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਜੁੜਿਆ ਹੋਇਆ ਸੀ, ਜਿਹੜਾ ਇੱਕ ਅੱਤਵਾਦੀ ਗਰੁੱਪ ਹੈ। ਚੌਥੀ ਵਾਰਦਾਤ ਤੁਹਾਨੂੰ ਦੱਸ ਦਿੰਨੇ ਆ, ਚੌਥਾ ਐਨਕਾਊਂਟਰ ਜਿਹੜਾ ਕੀਤਾ ਤਰਨਤਾਰਨ ਦੇ ਵਿੱਚ। ਤਰਨਤਾਰਨ ਦੇ ਵਿੱਚ CIA staff police ਦੇ ਵੱਲੋਂ ਇੱਕ ਕੰਟਰੈਕਟ ਕਿਲਰ ਵਿਚਕਾਰ, ਦੋਹਾਂ ਦੇ ਵਿਚਕਾਰ ਮੁਕਾਬਲਾ ਹੁੰਦਾ ਹੈ। ਪੁਲਿਸ ਤੇ ਬਦਮਾਸ਼ ਦੇ ਵਿਚਕਾਰ ਜਵਾਬੀ ਗੋਲੀਬਾਰੀ ਦੇ ਵਿੱਚ ਸ਼ੂਟਰ ਦੀ ਲੱਤ ਦੇ ਅੰਦਰ ਗੋਲੀ ਲੱਗਦੀ ਹੈ।
ਫਿਰੌਤੀ ਮੰਗਣ ਵਾਲਾ ਇਹ ਜਿਹੜਾ ਗਿਰੋਹ ਹੈ, ਉਸ ਦੇ ਲਈ ਇਹ ਸ਼ੂਟਰ ਕੰਮ ਕਰਦਾ ਸੀ। ਤਾਂ ਇਹ ਜਿਹੜੇ ਚਾਰ ਪਿਛਲੇ ਇੱਕ ਹਫ਼ਤੇ ਦੇ ਅੰਦਰ ਮੇਨ ਐਨਕਾਊਂਟਰ ਹੋਏ ਨੇ, ਕਿਉਂਕਿ ਐਨਕਾਊਂਟਰ ਤੇ ਵੀ ਸਵਾਲ ਖੜੇ ਹੋ ਰਹੇ ਨੇ, ਐਨਕਾਊਂਟਰ ਤੇ ਵੀ ਇਸ ਕਰਕੇ ਸਵਾਲ ਖੜੇ ਹੋ ਰਹੇ ਨੇ, ਕਾਂਗਰਸ ਦਾ ਕਹਿਣਾ ਹੈ ਕਿ ਲਗਾਤਾਰ ਐਨਕਾਊਂਟਰ ਜਿਹੜੇ ਹੋ ਰਹੇ ਨੇ ਫੇਕ ਹੈ, ਕਿਉਂਕਿ ਇਹਨਾਂ ਦੀ ਸਕ੍ਰਿਪਟਡ ਐਨਕਾਊਂਟਰ ਇੱਕ ਜਿਹੜਾ ਵਰਡ ਕਾਂਗਰਸ ਦੇ ਵੱਲੋਂ ਦਿੱਤਾ ਗਿਆ, ਸਕ੍ਰਿਪਟਡ ਐਨਕਾਊਂਟਰ। ਬਾਕੀ ਇਸ ਤੇ ਕਾਂਗਰਸ ਦੇ ਬੁਲਾਰੇ ਦਾ ਕੀ ਕਹਿਣਾ ਹੈ, ਉਹ ਸੁਣਾਉਣੇ ਆ ਤੁਹਾਨੂੰ ਪਹਿਲਾਂ।
ਪੰਜਾਬ ਦੇ ਵਿੱਚ ਇਸ ਸਮੇਂ ਲਾਅ ਐਂਡ ਆਰਡਰ ਦੀ, ਕਾਨੂੰਨ ਵਿਵਸਥਾ ਦੇ ਹਾਲਾਤ ਇਹ ਨੇ ਕਿ ਅਸੀਂ ਸ਼ਾਇਦ ਬਿਹਾਰ ਜਾਂ ਯੂਪੀ ਨੂੰ ਵੀ ਪਿੱਛੇ ਛੱਡ ਗਏ। ਕੋਈ ਦਿਨ ਐਸਾ ਨਹੀਂ ਜਾਂਦਾ ਜਦੋਂ ਕਿਤੇ ਕੋਈ ਫਿਰੌਤੀ ਦੀ ਕਾਲ, ਕਿਤੇ ਕੋਈ ਮਰਡਰ ਜਾਂ ਕੋਈ ਐਸੀ ਅਣਸੁਖਾਵੀਂ ਘਟਨਾ ਨਹੀਂ ਹੁੰਦੀ ਜਿਹਦੇ ਵਿੱਚ ਪੰਜਾਬ ਦਾ ਹਰ ਸ਼ਹਿਰ, ਹਰ ਛੋਟਾ ਕਸਬਾ, ਹਰ ਪਿੰਡ ਜਿਹੜਾ ਉਹ ਸੁਰਖੀਆਂ 'ਚ ਰਹਿੰਦਾ। ਇੰਜ ਲੱਗਦਾ ਵੀ ਇੱਥੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਸਿਰਫ ਗੈਂਗਸਟਰ ਹੀ ਜਿਹੜਾ ਉਹ ਇਸ ਸਟੇਟ ਨੂੰ ਚਲਾ ਰਹੇ ਨੇ। ਭਾਵੇਂ ਤੁਸੀਂ ਉਹ ਅੰਮ੍ਰਿਤਸਰ ਵਾਲੇ ਐਨਕਾਊਂਟਰ ਦੀ ਗੱਲ ਕਰ ਲਓ, ਤਰਨਤਾਰਨ ਦੀ ਗੱਲ ਕਰ ਲਓ, ਗੁਰਦਾਸਪੁਰ ਦੀ ਗੱਲ ਕਰ ਲਓ ਜਾਂ ਮੋਹਾਲੀ ਦੀ ਗੱਲ ਕਰ ਲਓ, ਕਿਤੇ ਦੀ ਵੀ ਗੱਲ ਕਰ ਲਓ, ਪੰਜਾਬ ਪੁਲਿਸ ਦੀ ਜਿਹੜੀ ਫੰਕਸ਼ਨਿੰਗ ਹੈ ਨਾ, ਉਹਦੇ ਉੱਤੇ ਵੀ ਕਿਤੇ ਨਾ ਕਿਤੇ ਲੋਕ ਜਿਹੜੇ ਆ ਸਵਾਲੀਆ ਨਿਸ਼ਾਨ ਲਾਉਣ ਲੱਗ ਪਏ। ਪੰਜਾਬ ਪੁਲਿਸ ਨੇ ਇੱਕ ਸੈੱਟ ਜਿਹਾ ਪੈਟਰਨ ਰੱਖਿਆ ਹੋਇਆ ਕਿ ਵੀ ਸਾਡੇ ਕੋਲੋਂ ਭੱਜਣ ਲੱਗਾ ਸੀ, ਗੋਡੇ 'ਚ ਗੋਲੀ ਮਾਰ ਦਿੱਤੀ। ਹੈਰਾਨੀ ਤੇ ਉਦੋਂ ਹੋਈ ਜਦੋਂ ਅਬੋਹਰ ਦੇ ਵਿੱਚ ਉਹ ਵਰਮਾ ਜੀ ਦਾ ਜਦੋਂ ਕਤਲ ਹੋਇਆ ਔਰ ਉਹਦੇ ਜਿਹੜੇ ਕਾਤਲ ਸੀਗੇ ਉਹਨਾਂ ਨੂੰ ਜਦੋਂ ਪੁਲਿਸ ਨੇ ਫੜ ਕੇ ਲੈ ਕੇ ਗਈ ਤੇ ਉਹ ਕਹਿੰਦੇ ਜੀ ਕਿ ਪਹਿਲਾਂ ਤੇ ਪੁਲਿਸ ਦਾ ਵਰਜਨ ਇਹ ਆਇਆ, ਬਿਆਨ ਇਹ ਆਇਆ ਕਿ ਵੀ ਉਹਨਾਂ ਦਾ ਅਸੀਂ ਐਨਕਾਊਂਟਰ ਕਰ ਦਿੱਤਾ। ਫਿਰ ਦੂਸਰਾ ਵਰਜਨ ਇਹ ਆਇਆ ਕਿ ਵੀ ਅਸੀਂ ਨਹੀਂ, ਕੋਈ ਇੱਕ ਹੋਰ ਗੈਂਗਸਟਰ ਉੱਥੇ ਧਿਰ ਆਈ ਔਰ ਉਹ ਉਹਨਾਂ ਦਾ ਜਿਹੜਾ ਐਨਕਾਊਂਟਰ ਕਰ ਗਏ। ਕਮਾਲ ਦੀ ਗੱਲ ਹੈ, ਪੁਲਿਸ ਦੀ ਕਸਟਡੀ ਦੇ ਵਿੱਚ ਵੀ ਇਦਾਂ ਹੋਣ ਲੱਗ ਗਿਆ। ਇਹ ਸਰਕਾਰ ਦਾ ਬਹੁਤ ਵੱਡਾ ਫੇਲੀਅਰ ਹੈ, ਫੇਲੀਅਰ ਹੈ। ਮੁੱਖ ਮੰਤਰੀ ਸਾਹਿਬ ਜਿਹੜੇ ਗ੍ਰਹਿ ਮੰਤਰੀ ਵੀ ਨੇ, ਉਹਨਾਂ ਨੂੰ ਇਸ ਚੀਜ਼ ਤੇ ਜਵਾਬ ਦੇਣਾ ਪੈਣਾ ਹੈ ਕਿ ਪੰਜਾਬ ਕਿਉਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਚਲਾ ਗਿਆ ਹੈ, ਔਰ ਖਾਸ ਕਰ ਆ ਪਿਛਲੇ 3-3.25 ਸਾਲਾਂ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਬਦਲਾਅ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਪੰਜਾਬ ਦੇ ਵਪਾਰੀ ਜਿਹੜੇ ਨੇ ਉਹ ਸਹਿਮੇ ਪਏ ਨੇ, ਪੰਜਾਬ ਦੇ ਆਮ ਲੋਕ ਸਹਿਮੇ ਪਏ ਨੇ, ਜਦੋਂ ਕਿ ਸਰਕਾਰ ਵੀ ਇੱਥੇ ਆਮ ਲੋਕਾਂ ਦੀ, ਜਿਹੜੀ ਆਮ ਆਦਮੀ ਪਾਰਟੀ ਜਿਹੜੀ ਕਹਿੰਦੇ ਸੀ ਅਸੀਂ ਆਮ ਲੋਕਾਂ ਦੀ ਪਾਰਟੀ ਆਂ, ਉਹਨਾਂ ਦੀ ਹੋ ਗਈ। ਮੇਰੇ ਖਿਆਲ ਨਾਲ ਇਹ ਜਿਹੜੀਆਂ ਪੁਸ਼ਤ ਪਨਾਹੀਆਂ ਨੇ ਬੰਦ ਹੋਣੀਆਂ ਚਾਹੀਦੀਆਂ ਨੇ। ਲਾਅ ਐਂਡ ਆਰਡਰ ਦੇ ਉੱਤੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਤਾਂ ਕਿ ਪੰਜਾਬ ਜਿਹੜਾ ਹੈ ਉਹ ਕਿਤੇ ਉਹ ਬੀਤੇ ਦੌਰ ਦੇ ਵਿੱਚ, ਜਿੱਥੇ ਅਸੀਂ ਕਾਲਾ ਦੌਰ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਵਿੱਚ ਨਾ ਜਾਵੇ।
ਤਾਂ ਤੁਸੀਂ ਵਿਰੋਧੀ ਧਿਰ ਦੇ ਬੁਲਾਰੇ ਦੀ ਗੱਲ ਸੁਣ ਲਈ, ਬਿਆਨ ਸੁਣ ਲਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸਿੱਧੇ ਸਿੱਧੇ ਸਵਾਲ ਕੀਤੇ ਨੇ ਆਮ ਆਦਮੀ ਪਾਰਟੀ ਦੀ ਸਵਾਲ ਨੂੰ, ਸਰਕਾਰ ਨੂੰ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਆਮ ਆਦਮੀ ਪਾਰਟੀ, ਉਹਨਾਂ ਨੇ ਕਿਹਾ ਕਿ ਜਦੋਂ ਦੀ 2022 ਤੋਂ ਬਾਅਦ ਤਾਕਤ ਦੇ ਵਿੱਚ ਆਈ ਹੈ, ਲਗਾਤਾਰ ਲਾਅ ਐਂਡ ਆਰਡਰ ਖਰਾਬ ਹੁੰਦਾ ਜਾ ਰਿਹਾ ਹੈ, ਲਗਾਤਾਰ ਧਮਕੀਆਂ ਮਿਲ ਰਹੀਆਂ ਨੇ, ਲਗਾਤਾਰ ਜਿਹੜੇ ਵਪਾਰੀ ਨੇ ਉਹ ਸਹੀ ਤਰੀਕੇ ਦੇ ਨਾਲ ਵਪਾਰ ਨਹੀਂ ਕਰ ਪਾ ਰਹੇ, ਗੈਂਗਵਾਰ ਵੱਧ ਰਿਹਾ ਹੈ। ਇਸ ਮੁੱਦੇ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਰਮਨ ਚੰਡੀ ਜੀ ਜੁੜ ਚੁੱਕੇ ਨੇ। ਇਸ ਦੇ ਨਾਲ ਹੀ ਜਸਪ੍ਰੀਤ ਸਿੰਘ ਨਰਵਾਲ ਬੁਲਾਰੇ ਨੇ ਕਾਂਗਰਸ ਦੇ, ਉਹ ਵੀ ਜੁੜ ਚੁੱਕੇ ਨੇ। ਨਿਰਮਲ ਕੌਰ ਸਾਬਕਾ IPS ਅਫਸਰ ਨੇ, ਉਹ ਵੀ ਜੁੜ ਚੁੱਕੇ ਨੇ। ਬਹੁਤ ਬਹੁਤ ਸਵਾਗਤ ਕਰਨਾ ਚਾਹੁੰਦਾ ਮੈਂ ਆਪਣੇ ਗੈਸਟ ਦਾ ਇਸ ਡਿਬੇਟ ਦੇ ਵਿੱਚ। ਉਮੀਦ ਕਰਦਾ ਕਿ ਡਿਬੇਟ ਕਾਫੀ ਸੁਖਾਵੀ ਹੋ, ਕਿਉਂਕਿ ਇਹ ਜਿਹੜਾ ਮੁੱਦਾ ਹੈ ਇਹ ਕਾਫੀ ਜ਼ਿਆਦਾ ਗੰਭੀਰ ਹੈ ਲਾਅ ਐਂਡ ਆਰਡਰ ਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਬਿਆਨ ਸੁਣਾਇਆ, ਕਾਂਗਰਸ ਦੇ ਵੱਲੋਂ ਬਿਆਨ ਦਿੱਤਾ ਜਾ ਰਿਹਾ ਹੈ ਕਿ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪੰਜਾਬ ਦੇ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਉਹਨਾਂ ਨੇ CM ਮਾਨ ਤੋਂ ਦਰਖਾਸਤ ਕੀਤੀ ਹੈ ਕਿ ਗ੍ਰਹਿ ਮੰਤਰਾਲੇ ਤੁਹਾਡੇ ਕੋਲ ਹੈ, ਕੁਝ ਕਰੋ, ਜਿਹੜੇ ਫੇਕ ਐਨਕਾਊਂਟਰ ਕਰ ਰਹੇ ਹੋ ਉਹਨਾਂ ਤੇ ਵੀ। ਉਹਨਾਂ ਨੇ ਸਾਫ਼-ਸਾਫ਼ ਕਿਹਾ ਹੈ, ਪੁਲਿਸ ਤੇ ਵੀ ਸਵਾਲ ਖੜੇ ਕੀਤੇ ਨੇ ਕਿ ਐਨਕਾਊਂਟਰ ਫੇਲ ਹੋ ਰਹੇ ਨੇ। ਤੇ ਆਮ ਆਦਮੀ ਪਾਰਟੀ ਦੇ ਬੁਲਾਰੇ ਰਮਨ ਚੰਡੀ ਜੀ ਤੋਂ ਮੈਂ ਜਵਾਬ ਲੈਣਾ ਚਾਹੁੰਦਾ, ਇਹ ਕਾਂਗਰਸ ਨੂੰ ਤੁਸੀਂ ਕੀ ਜਵਾਬ ਦੇਣਾ ਚਾਹੁੰਦੇ ਹੋ ਇਸ ਇਲਜ਼ਾਮ ਤੇ?
ਜੀ ਧੰਨਵਾਦ ਸਰ। ਦੇਖੋ, ਸਾਰਿਆਂ ਨਾਲੋਂ ਪਹਿਲੀ ਗੱਲ ਕਿ ਪੂਰੇ ਦੇਸ਼ ਦੇ ਵਿੱਚ ਹਰ ਇੱਕ ਸੂਬੇ ਦੇ ਵਿੱਚ ਆਪਣੀ ਸਰਕਾਰ ਹੈ ਔਰ ਹਰ ਇੱਕ ਸੂਬੇ ਦੇ ਕ੍ਰਾਈਮ ਰੇਟ ਦੀਆਂ ਰਿਪੋਰਟਸ ਈਅਰ ਪਰ ਈਅਰ ਬਣਦੀਆਂ ਨੇ।
ਜੀ।
ਜੇਕਰ ਆਪਾਂ ਕੰਪੈਰੀਜ਼ਨ ਕਰੀਏ, ਅੱਜ ਵਿਰੋਧੀ ਮੁੱਦਾ ਇਹ ਉਠਾ ਰਹੇ ਨੇ ਕਿ ਪੰਜਾਬ ਦੀ ਸਰਕਾਰ ਕੋਲੋਂ ਪੰਜਾਬ ਦੇ ਅੰਦਰ ਜਿਹੜਾ ਲਾਅ ਐਂਡ ਆਰਡਰ ਹੈ ਉਹ ਸਾਂਭ ਨਹੀਂ ਹੁੰਦਾ।
ਜੀ।
ਮੈਂ ਸਿਰਫ ਕਾਂਗਰਸ ਦੇ ਬੁਲਾਰੇ ਨੂੰ ਇਹ ਜਵਾਬ ਦੇਣਾ ਚਾਹੁੰਦਾ ਕਿ ਫੋਰ ਐਗਜ਼ਾਮਪਲ ਜੇਕਰ ਆਪਾਂ NCRB ਦੀ ਰਿਪੋਰਟਸ ਨੂੰ ਚੱਕਦੇ ਆ, ਸਿਰਫ ਜੇਕਰ ਹਾਲ ਦੀ ਘੜੀ ਆਪਾਂ ਜੇ 2021 ਦੇ ਵਿੱਚ ਦੀ ਗੱਲ ਕਰਦੇ ਆ ਤਾਂ ਤੁਹਾਡੀ ਕਾਂਗਰਸ ਦੀ ਸਰਕਾਰ ਸਮੇਂ 723 ਕਤਲ ਪੰਜਾਬ ਦੇ ਵਿੱਚ ਹੋਏ ਔਰ 2022 ਦੇ ਵਿੱਚ ਉਹਦੇ ਪੈਰਲਲ ਅਸੀਂ ਉਸ ਨੂੰ ਘਟਾ ਕੇ 654 ਤੇ ਲੈ ਆਂਦਾ।
ਜੀ ਜੀ
ਇਹ ਔਨ the record ਹੈ। ਸਰਕਾਰ ਬਣਨ ਦੇ ਸਿਰਫ 20 ਦਿਨਾਂ ਦੇ ਬਾਅਦ ਹੀ ਪ੍ਰਮੋਦ ਬਾਣ ਜੀ ਦੀ ਰਹਿਨਮਾਈ ਹੇਠ AGTF ਨੂੰ ਬਣਾਇਆ ਔਰ ਜਿਨ੍ਹਾਂ ਨੂੰ ਕੇਂਦਰ ਦੇ ਗ੍ਰਹਿ ਮੰਤਰਾਲੇ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਕਿ ਤੁਸੀਂ ਪੰਜਾਬ ਦੇ ਵਿੱਚ ਐਜ਼ ਏ ਕ੍ਰਾਈਮ ਨੂੰ ਲੈ ਕੇ ਵਧੀਆ ਕੰਮ ਕਰ ਰਹੇ ਹੋ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਨਿਸ਼ਾਨੀਆਂ ਨੇ। ਇੱਕ ਚੀਜ਼ ਮੈਂ ਜ਼ਰੂਰ ਇੱਕ ਮੈਂ ਹੋਰ ਗਿਣਾ ਦੇਣਾ ਚਾਹੁੰਦਾ, ਜੇਕਰ
ਰਮਨ ਜੀ, ਕਾਂਗਰਸ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਹੈ, ਮੈਂ ਤੁਹਾਨੂੰ ਵਿੱਚ ਰੋਕਣਾ ਚਾਹਾਂਗਾ, ਕਾਂਗਰਸ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਯੂਪੀ ਬਿਹਾਰ ਤੋਂ ਵੀ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਹੈ ਯੂਪੀ ਬਿਹਾਰ ਤੋਂ ਵੀ ਮਾੜੀ ਹੋ ਗਈ ਹੈ। ਕਾਂਗਰਸ ਦੇ ਵੱਲੋਂ ਇਹ ਕਿਹਾ ਗਿਆ, ਔਨ ਰਿਕਾਰਡ ਤੁਹਾਨੂੰ ਹੁਣੇ ਅਸੀਂ ਬਿਆਨ ਸੁਣਾਇਆ।
ਦੇਖੋ, ਕਹਿਣ ਦੇ ਨਾਲ ਔਰ ਰਿਕਾਰਡ ਨੂੰ ਦੇਖਣ ਦੇ ਨਾਲ ਜ਼ਮੀਨ ਅਸਮਾਨ ਦਾ ਅੰਤਰ ਹੈ।
ਜੀ।
ਵਿਰੋਧੀਆਂ ਦੇ ਕੋਲ ਅੱਜ ਮੌਜੂਦਾ ਰੂਲਿੰਗ ਪਾਰਟੀ ਦੇ ਖਿਲਾਫ ਕਹਿਣ ਲਈ ਕੁਝ ਬਚਿਆ ਨਹੀਂ। ਇਸ ਕਰਕੇ ਇਹਨਾਂ ਨੂੰ ਹਰ ਕਿਸੇ ਨਾ ਕਿਸੇ ਖੂੰਜੇ ਦੇ ਵਿੱਚੋਂ ਕੋਈ ਨਾ ਕੋਈ ਗੱਲ ਲੱਭ ਕੇ ਲੈ ਕੇ ਆਉਣੀ ਪੈਂਦੀ ਹੈ ਕਿ ਅਸੀਂ ਰੂਲਿੰਗ ਪਾਰਟੀ ਨੂੰ ਕਿਹੜੀ ਗੱਲਾਂ ਤੋਂ ਘੇਰੀਏ। ਸਰ, NCRB ਦੀ ਰਿਪੋਰਟ ਹੈ ਖੁਦ, ਜੇਕਰ ਮੈਂ ਟੌਪ 10 ਦੇਸ਼ ਦੇ ਟੌਪ 10 ਸਟੇਟਾਂ ਦੀ ਗੱਲ ਕਰਾਂ ਤਾਂ ਉਹਦੇ ਵਿੱਚ ਪੰਜਾਬ ਦਾ ਨੰਬਰ ਨਹੀਂ ਆਉਂਦਾ, ਯੂਪੀ ਹੀ ਨੰਬਰ 1 ਤੇ ਆਉਂਦਾ ਹੈ।
ਸਟੇਟਸ ਜੀ,
ਇਹ ਅੱਜ ਕੰਪੈਰੀਜ਼ਨ ਯੂਪੀ ਨੂੰ ਕਰ ਰਹੇ ਨੇ।
ਬਿਲਕੁਲ।
ਯੂਪੀ ਅੱਜ ਵੀ ਆਪਣੇ ਦੇਸ਼ ਦੇ ਵਿੱਚ ਕ੍ਰਾਈਮ ਰੇਟ ਦੇ ਵਿੱਚ ਸਾਰਿਆਂ ਨਾਲੋਂ ਉੱਪਰ ਹੈ ਔਰ ਨੰਬਰ 2 ਦੇ ਉੱਤੇ ਹਾਈਐਸਟ ਦੇ ਵਿੱਚ ਅਰੁਣਾਚਲ ਪ੍ਰਦੇਸ਼, ਝਾਰਖੰਡ, ਮੇਘਾਲਿਆ, ਦਿੱਲੀ, ਅਸਾਮ, ਛੱਤੀਸਗੜ੍ਹ, ਹਰਿਆਣਾ, ਆਂਧਰਾ ਪ੍ਰਦੇਸ਼ ਔਰ ਜਿਹੜੇ ਬੀਜੇਪੀ ਔਰ ਕਾਂਗਰਸ ਸ਼ਾਸਿਤ ਪ੍ਰਦੇਸ਼ ਨੇ।
ਉਹ ਤਾਂ ਖੇਤਰਫਲ ਦੀ ਵੀ ਗੱਲ ਹੋ ਜਾਂਦੀ ਹੈ ਨਾ, ਖੇਤਰਫਲ ਤੇ ਪੋਪੂਲੇਸ਼ਨ ਦੀ ਵੀ ਗੱਲ ਹੋ ਜਾਂਦੀ ਹੈ। ਯੂਪੀ ਦੀ ਪੋਪੂਲੇਸ਼ਨ ਕਾਫੀ ਜ਼ਿਆਦਾ ਹੈ, ਇਸ ਕਰਕੇ ਪਹਿਲੇ ਨੰਬਰ ਤੇ ਆ ਸਕਦਾ ਹੈ, ਉਹ ਹੋ ਸਕਦਾ ਹੈ। ਖੇਤਰਫਲ ਪੰਜਾਬ ਦਾ ਛੋਟਾ ਹੈ। ਅਸੀਂ ਪੰਜਾਬ ਤੇ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਲਗਾਤਾਰ ਇਹ ਧਮਕੀਆਂ ਦਾ ਦੌਰ, ਲਗਾਤਾਰ ਇਹ ਗੈਂਗਵਾਰ ਦਾ ਦੌਰ, ਇਹ ਕਿਸ ਤਰ੍ਹਾਂ ਵੱਧ ਰਿਹਾ, ਇਸ ਤੇ ਕਿਵੇਂ ਠੱਲ ਪਾਏਗੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਕਿਵੇਂ ਠੱਲ ਪਾ ਰਹੀ ਹੈ? ਜੀ
ਆਦਮੀ ਪਾਰਟੀ ਨੇ ਹੁਣ ਤੱਕ 1500 ਗੈਂਗਸਟਰਾਂ ਆਪਣੇ ਹੁਣ ਤੱਕ 1500 ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ, 300 ਗੈਂਗਸਟਰਾਂ ਦੇ ਮੋਡਿਊਲਾਂ ਦਾ ਪਰਦਾਫਾਸ਼ ਕਰ ਚੁੱਕੀ ਹੈ ਆਮ ਆਦਮੀ ਪਾਰਟੀ। ਔਰ ਜਿੰਨੇ ਵੀ 64 ਐਨਕਾਊਂਟਰ, 64 ਜਾਂ 65 ਐਨਕਾਊਂਟਰ ਟੋਟਲ ਪੰਜਾਬ 'ਚ ਹੁਣ ਤੱਕ ਹੋਏ ਨੇ। ਔਰ ਇਹ ਸਰਦਾਰ Beant ਸਿੰਘ ਜੀ ਦੀ ਸਰਕਾਰ ਤੋਂ ਬਾਅਦ ਪਿਛਲੇ 25 28 ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੀ ਸਰਕਾਰ ਨੇ ਪੰਜਾਬ ਪੁਲਿਸ ਨੂੰ ਇਸ ਗੱਲ ਦੀ ਛੂਟ ਦਿੱਤੀ ਹੈ ਕਿ ਪੰਜਾਬ ਦੇ ਵਿੱਚੋਂ ਕ੍ਰਾਈਮ ਨੂੰ ਖਤਮ ਕਰਨ ਲਈ ਤੁਹਾਨੂੰ ਫੁੱਲ ਐਂਡ ਫਾਈਨਲ ਪਾਵਰਸ ਨੇ। ਔਰ ਇਹ ਚੀਜ਼ ਗਰਾਊਂਡ ਲੈਵਲ ਤੇ ਦੇਖਣ ਨੂੰ ਵੀ ਮਿਲਦੀ ਆ ਆਪਾਂ ਨੂੰ। ਜਿਹੜੀ ਗੱਲ ਵਿਰੋਧੀ ਇਸ ਗੱਲ ਦਾ ਮੁੱਦਾ ਜ਼ਰੂਰ ਉਠਾਉਂਦੇ ਨੇ ਕਿ ਪੰਜਾਬ ਪੁਲਿਸ ਹੈ ਜਿਹੜੀ ਜਾਲੀ ਐਨਕਾਊਂਟਰ ਆਪਣੇ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਜਵਾਬ ਲੈ ਲੈਂਦੇ ਹਾਂ,
ਦੇਖੋ, ਕੋਈ ਵੀ ਪੁਲਿਸ ਅਫਸਰ ਅਗਰ
ਮੈਂ
ਜਵਾਬ ਲੈ ਲੈਂਦੇ ਹਾਂ ਜਸਪ੍ਰੀਤ
ਅਜਿਹੀ
ਜਵਾਬ ਲੈ ਲਾਂ ਜੀ,
ਸਿੰਘ ਜੀ ਕੋ।
ਤਰ੍ਹਾਂ ਦੀ ਹਰਕਤ ਕਰੇਗਾ।
ਜੀ ਚੰਡੀ ਜੀ, ਸਾਡੇ ਕੋਲ ਸਮਾਂ ਥੋੜਾ ਹੈ, ਜਵਾਬ ਲੈ ਲੈਂਦੇ ਹਾਂ ਜਸਪ੍ਰੀਤ ਸਿੰਘ ਜੀ ਕੋ।
ਜਵਾਬ ਲੈ ਲਾਂ ਜੀ।
ਤਾਂ ਜਸਪ੍ਰੀਤ ਸਿੰਘ ਜੀ, ਤੁਹਾਡੇ ਕੋਲ ਕੋਈ ਤਰੀਕਾ ਹੈ ਪੰਜਾਬ ਦੇ ਵਿੱਚ ਜਾਂ ਤੁਹਾਡੀ ਸਰਕਾਰ ਕੋਲ, ਕਾਂਗਰਸ ਸਰਕਾਰ ਕੋਲ ਕੋਈ ਤਰੀਕਾ ਹੋਵੇ ਕਿ ਕਿਸ ਤਰੀਕੇ ਦੇ ਨਾਲ ਗੈਂਗਸਟਰਾਂ ਤੇ ਲਾਅ ਐਂਡ ਆਰਡਰ ਦੇ ਨਾਲ ਲਾਅ ਐਂਡ ਆਰਡਰ ਸਹੀ ਕੀਤਾ ਜਾ ਸਕਦਾ ਹੈ ਪੰਜਾਬ ਦਾ? ਕੋਈ ਤਰੀਕਾ ਹੈ ਤੁਹਾਡੇ? ਕਿਉਂਕਿ ਜਿਸ ਤਰੀਕੇ ਦੇ ਨਾਲ ਤੁਹਾਡੇ ਬੁਲਾਰੇ ਨੇ ਜਿਨ੍ਹਾਂ ਨੇ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਯੂਪੀ ਬਿਹਾਰ ਤੋਂ ਵੀ ਪੰਜਾਬ ਅੱਗੇ ਲੰਘ ਗਿਆ, ਤਾਂ ਇਹ ਬਿਆਨਬਾਜ਼ੀ ਜਾਂ ਛਿੱਟੇ ਸੁੱਟਣ ਵਾਲੀ ਗੱਲ ਹੋ ਜਾਂਦੀ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਤਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੁਹਾਨੂੰ ਵੀ, ਸਰੋਤਿਆਂ ਨੂੰ ਤੇ ਨਾਲ ਜਿੰਨੇ ਵੀ ਪੈਨਲਿਸਟ ਆ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੈਂ ਨਾ ਜਿਹੜੀ ਆਖਰੀ ਗੱਲ ਆ ਕੇ ਕਹੀ ਹੈ, ਰਮਨ ਚਾਂਦੀ ਜੀ ਨੇ। ਮੈਂ ਹੈਰਾਨ ਵੀ ਆ ਤੇ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ, ਇਹ ਕਹਿੰਦੇ ਨੇ ਕਿ ਬੇਅੰਤ ਸਿੰਘ ਦੇ ਸਮੇਂ ਵਿੱਚ ਜਿੱਦਾਂ ਖੁੱਲੀ ਛੋਟ ਦਿੱਤੀ ਗਈ ਸੀ।
ਬਿਲਕੁਲ, ਕਿਉਂਕਿ ਉਹ ਸਮੇਂ ਨੂੰ ਮਾੜਾ ਮੰਨਿਆ ਜਾਂਦਾ ਹੈ। ਮੈਂ ਵਿੱਚ ਟੋਕਣਾ ਚਾਹ ਰਿਹਾ ਸੀ ਇਹਨਾਂ ਨੂੰ ਕਿ ਉਹ ਸਮੇਂ ਨੂੰ ਪੰਜਾਬ ਦੀ ਜਨਤਾ ਮਾੜਾ ਸਮਝਦੀ ਹੈ।
ਮੈਂ ਤੁਹਾਨੂੰ ਇੱਕ ਚੀਜ਼ ਦਾ ਸਭ ਤੋਂ ਵੱਡੀ ਇੱਕ ਚੀਜ਼ ਕਹਿ ਦੇਵਾਂ ਕਿ ਕਹਿੰਦੇ ਨੇ ਕਿ ਅਸੀਂ ਉਹ ਚੀਜ਼ ਇਹਨਾਂ ਨੂੰ ਪਾਵਰ ਪੁਲਿਸ ਨੂੰ ਫੁੱਲ ਐਂਡ ਫਾਈਨਲ ਦੇ ਦਿੱਤੀ ਹੈ ਕਿ ਤੁਸੀਂ ਜੋ ਮਰਜ਼ੀ ਕਰ ਸਕੋ।
ਜੀ,
ਇਹ ਚੀਜ਼ਾਂ ਦਾ ਰੌਲਾ ਤਾਂ ਅਸੀਂ ਪਿੰਡਾਂ 'ਚ ਪਾ ਰਹੇ ਹਾਂ ਕਿ ਲੋਕੋ ਆਪਣੇ ਬੱਚਿਆਂ ਨੂੰ ਬਚਾ ਲਓ। ਜਿਹੜੀ ਇਸ ਵੇਲੇ ਸਰਕਾਰ ਆ, ਕਿਉਂਕਿ ਇਹਨਾਂ ਨੂੰ ਗਾਂਹ 27 ਦੇ ਵਿੱਚ ਦਿਸਦਾ ਕੁਛ ਨਹੀਂ ਪਿਆ। ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਜਿਹੜਾ ਕਿ ਪੰਜਾਬ 'ਚ ਇਹਨਾਂ ਦੇ ਪ੍ਰਤੀ ਬਹੁਤ ਵੱਡਾ ਵਿਰੋਧ ਆ, ਆਕਰੋਸ਼ ਆ ਕਿ ਲੋਕਾਂ ਦੇ ਨਾਲ ਕਿਸ ਤਰੀਕੇ ਨਾਲ ਪੰਜਾਬ 'ਚ ਧੱਕਾ ਕਰਨ ਜਾ ਰਹੇ ਨੇ। ਔਰ ਇੰਨੀ ਵੱਡੀ ਜਦੋਂ ਇੱਕ ਤਰ੍ਹਾਂ ਦਾ ਆਕਰੋਸ਼ ਪੰਜਾਬ 'ਚ ਪੈਦਾ ਹੋਇਆ ਹੋਵੇ, ਉਹਨੂੰ ਦਬਾਉਣ ਲਈ, ਉਹ ਮੂਵਮੈਂਟਾਂ ਨੂੰ ਜਿਹੜਾ ਕਿ ਨਿਸਤੋ ਨਬੂਤ ਕਰਨ ਦੇ ਲਈ ਆਹ ਜਿਹੜੀ ਗੱਲ ਇਹਨਾਂ ਵੱਲੋਂ ਕੀਤੀ ਗਈ ਹੈ ਨਾ, ਦੇਖੋ ਦੌਰ, ਮੈਂ ਬੇਅੰਤ ਸਿੰਘ ਦੇ ਦੌਰ ਨੂੰ ਮੈਂ ਐਜ਼ ਏ ਕਾਂਗਰਸੀ ਹੋ ਕੇ ਕਹੂੰਗਾ ਕਿ ਚੰਗਾ ਦੌਰ ਨਹੀਂ ਸੀ।
ਬਿਲਕੁਲ।
ਇਹ ਅੱਜ ਪੰਜਾਬ ਦੇ ਵਿੱਚ ਜਿਹੜੀ ਇਹ ਗੱਲ ਕਰ ਰਹੇ ਨੇ ਕਿ ਇੱਥੇ ਉਸ ਵੇਲੇ ਕੀ ਕੁਛ ਹੋਇਆ, ਜਦੋਂ ਹਰਚੰਦ ਸਿੰਘ ਬਰਾੜ ਦੀ ਸਰਕਾਰ ਆਈ, ਉਸ ਵੇਲੇ ਜਦੋਂ ਪਹਿਲੇ ਦਿਨ ਹੀ ਜਿਹੜਾ ਡੀਜੀਪੀ ਪੰਜਾਬ ਦਾ ਬਦਲਿਆ ਔਰ ਉਸ ਤੋਂ ਬਾਅਦ ਕੀ ਕੁਛ ਹੋਇਆ।
ਜੀ,
ਸੋ ਗੱਲਾਂ ਜਿੱਥੇ ਤੱਕ ਮਰਜ਼ੀ ਕਰ ਲੈਣ, ਇਹ ਜਿਹੜੀ ਇਹ ਖੁੱਲੀ ਛੁੱਟੀ ਦੀ ਗੱਲ ਕੀਤੀ ਜਾ ਰਹੀ ਹੈ ਨਾ ਪੁਲਿਸ ਨੂੰ, ਇਹਦਾ ਮਤਲਬ ਹੈ ਕਿ ਇਹਨਾਂ ਦੇ ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਪੁਲਿਸ ਸਟੇਟ ਪੰਜਾਬ ਬਣ ਚੁੱਕਾ। ਪੰਜਾਬ ਦੇ ਵਿੱਚ ਜਿਹੜਾ ਹੈਗਾ ਕਿ ਤੁਹਾਨੂੰ ਬਚਣ ਦੇ ਲਈ ਜਿਹੜਾ ਹੈਗਾ ਕਿ ਆਪਣੇ ਆਪ ਨੂੰ ਸੇਫਗਾਰਡ ਕਰਨਾ ਪੈਣਾ।
ਜੀ,
ਜਿਹੜੀ ਇਹ ਗੱਲ ਕਰ ਰਹੇ ਨੇ ਕਿ ਐਨਕਾਊਂਟਰਸ ਦੀ ਵਧੀਆ ਗੱਲ ਹੋਈ ਹੈ, ਇਹਨੂੰ ਇਹ ਚੰਗਾ ਕਹਿੰਦੇ ਨੇ ਕਿ 65 ਐਨਕਾਊਂਟਰ ਸਾਡੇ ਪੰਜਾਬ 'ਚ ਹੋਏ ਨੇ। ਔਰ ਜਿੱਥੇ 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 ਤੱਕ ਗੱਲ ਕੀਤੀ ਗਈ ਹੈ, ਤੁਹਾਨੂੰ ਤੁਸੀਂ ਜਸਕਰਨ ਜੀ ਦੀ ਗੱਲ ਸੁਣਾਈ ਹੈ ਇੱਥੇ ਕਿ ਉਹਨਾਂ ਨੇ ਕਿਹਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵਰਮਾ ਜੀ ਸੀ ਉਹਨਾਂ ਦੇ ਕਤਲ ਦੇ ਵਿੱਚ, ਉੱਥੇ ਤਾਂ ਆ ਕੇ ਇਹਨਾਂ ਦੇ ਬੁਲਾਰੇ ਚੈਨਲਾਂ ਦੇ ਉੱਤੇ ਆ ਕੇ ਕਹਿੰਦੇ ਨੇ ਕਿ ਅਸੀਂ ਆਪਣੇ ਅਫਸਰ ਨਹੀਂ ਮਰਾਉਣੇ, ਅਸੀਂ ਆਪਣੀ ਪੁਲਿਸ ਨਹੀਂ ਮਰਾਉਣੀ।
ਜਵਾਬ ਲੈ ਲੈਂਦੇ ਆ ਜੀ।
ਦੇਖੋ ਜੀ, ਉਹਨਾਂ ਨੂੰ ਕੋਈ ਬੰਦਾ ਬਾਹਰੋਂ ਆਇਆ, ਉਹਨਾਂ ਨੇ ਜੀ ਆ ਕੇ ਉਹਨੂੰ ਗੋਲੀਆਂ ਮਾਰਤੀਆਂ ਪੁਲਿਸ ਜਦੋਂ ਨਿਸ਼ਾਨਦੇਹੀ ਲੈਣ ਗਏ ਹਥਿਆਰਾਂ ਦੀ। ਤੁਸੀਂ ਇੱਕ ਚੀਜ਼ ਦੱਸੋ ਕਿ ਪੁਲਿਸ ਕੋਲ 47 ਮੋਹਰੇ ਉਹ ਗੋਲੀਆਂ ਮਾਰ ਗਏ, ਤਾਂ ਕਿਸ ਤਰੀਕੇ ਦੇ ਨਾਲ ਇਹ ਹੋ ਸਕਦਾ? ਅੱਜ ਇਹ ਗੱਲਾਂ ਕਰ ਰਹੇ ਨੇ ਐਨਕਾਊਂਟਰ ਦੀਆਂ। ਦੇਖੋ, ਬੇਅੰਤ ਸਿੰਘ ਦੇ ਦੌਰ ਵੇਲੇ ਉਦੋਂ ਪੰਜਾਬ ਦੀ ਕੰਡੀਸ਼ਨ ਕੁਝ ਹੋਰ ਸੀ। Don't mix everything. Punjab ਨੂੰ ਉਹ ਦੌਰ 'ਚ ਲਿਜਾਣ ਦੀ ਗੱਲ ਨਾ ਕਰੋ।
Raman ਜੀ ਤੋਂ ਪੁੱਛ ਲੈਂਦੇ ਆ। ਰਮਨ ਜੀ, ਜਿਹੜੇ ਤੁਸੀਂ ਆਪਣੇ ਬਿਆਨ ਤੇ ਕਾਇਮ ਹੋ, ਰਮਨ ਜੀ ਤੋਂ ਲੈ ਲੈਂਦੇ ਹਾਂ ਜਵਾਬ।
ਮੈਂ ਕਹਿੰਦਾ ਸ਼ਰਮ ਹੋਣੀ ਚਾਹੀਦੀ ਰਮਨ ਚਾਂਦੀ ਜੀ ਨੂੰ ਇਦਾਂ ਦੀ ਗੱਲ ਕਰਦਿਆਂ ਨੂੰ। ਇਹਨਾਂ ਨੂੰ ਉਹ ਕਾਲਾ ਦੌਰ ਜਿਹੜਾ ਕਾਲਾ ਦੌਰ ਦੇ ਨਾਲ ਜੋੜ ਰਹੇ ਨੇ ਅੱਜ ਦਾ ਦੌਰ, ਸ਼ਰਮ ਹੋਣੀ ਚਾਹੀਦੀ ਹੈ ਇਹਨਾਂ ਨੂੰ।
ਰਮਨ ਜੀ ਤੋਂ ਜਵਾਬ ਲੈ ਲੈਂਦੇ ਆ
ਇੰਨੀ ਬੇਸ਼ਰਮੀ ਦੇ ਨਾਲ ਇੱਥੇ ਗੱਲ ਕਹਿ ਰਹੇ ਨੇ। ਉਸ ਤੋਂ ਅਗਲੀ ਗੱਲ ਜਿਹੜੀ ਮੈਨੂੰ ਗੱਲ ਹੁਣ ਪੂਰੀ ਹੋ ਲੈਣ ਦਿਓ।
ਜੀ।
ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਅੱਜ ਜਿਹੜੀ CID ਹੈ ਇਹਨਾਂ ਦੀ, CID ਦੇ ਇੰਟਰਨਲ ਕਹਿੰਦੇ ਨੇ, ਕਿਉਂਕਿ ਉਹ ਕਹਿੰਦੇ ਨੇ ਕਿ ਜੇ ਸਾਡੇ ਉੱਤੇ ਸਿਰ ਦੇ ਉੱਤੇ ਪੇ ਮਾੜਾ ਹੋਵੇ ਨਾ, ਫਿਰ ਅਸੀਂ ਕਰ ਕੀ ਸਕਦੇ ਹਾਂ।
ਫਾਸਟ ਕਰਿਓ ਥੋੜਾ ਜੀ।
ਉਹ ਕਹਿੰਦੇ ਕਿ ਸਾਨੂੰ ਤਾਂ ਲਾਇਆ ਹੋਇਆ ਇਹਨਾਂ ਨੇ, ਜਿਹੜੀ ਪੁਲਿਸ ਹੈ ਉਹਨਾਂ ਤਾਂ ਲਾਇਆ ਹੋਇਆ ਲੀਡਰਾਂ ਦੀ ਰੈਕੀ ਕਰਨ, ਕਿਹੜਾ ਲੀਡਰ ਕਿੱਧਰ ਜਾ ਰਿਹਾ, ਕਿਹੜਾ ਲੀਡਰ ਕਿੱਧਰ ਜਾ ਰਿਹਾ। ਪੰਜਾਬ ਦੀ ਸੇਫਟੀ ਸਿਕਿਉਰਿਟੀ ਬਾਰੇ ਤੱਕ ਗੱਲ ਹੀ, ਤੁਸੀਂ ਅਖਬਾਰ ਚੱਕ ਕੇ ਦੇਖ ਲਓ ਰੋਜ਼। ਜੇ ਇਹਨਾਂ ਦੀ ਪੁਲਿਸ ਦਾ ਡਰ ਪਾਇਆ ਜਾਵੇ, ਜੇ ਇਹਨਾਂ ਦੇ ਕੋਲ ਇਹਨਾਂ ਦੀ ਸਰਕਾਰ ਦਾ ਡਰ ਹੋਵੇ ਇਹਨਾਂ ਨੂੰ ਗੈਂਗਸਟਰਾਂ ਨੂੰ, ਤਾਂ ਰੋਜ਼ ਦੀ ਰੋਜ਼ ਇਸ ਤਰੀਕੇ ਦੇ ਨਾਲ ਗੋਲੀਆਂ ਚੱਲਣ।
ਕਿਹੜਾ ਦਿਨ ਆ, ਕਿਹੜਾ ਦਿਨ ਆ ਅਖਬਾਰ ਦਾ ਜਿਹੜਾ ਖਾਲੀ ਜਾਂਦਾ ਹੈ?
ਚਲੋ ਰਮਨ ਜੀ ਤੋਂ ਸਵਾਲ ਲੈ ਲੈਂਦੇ ਆ। ਕੀ ਰਮਨ ਜੀ, ਤੁਸੀਂ ਆਪਣੇ ਇਸ ਬਿਆਨ ਤੇ ਕਾਇਮ ਹੋ ਕਿ Beant Singh ਵੇਲੇ ਜਿਸ ਵੇਲੇ ਪੁਲਿਸ ਨੂੰ ਛੂਟ ਦਿੱਤੀ ਗਈ ਸੀ, ਉਸ ਸਮੇਂ ਦੌਰਾਨ ਉਹ ਛੂਟ ਜਿਹੜੀ ਮਿਲੀ, ਹਾਲਾਂਕਿ ਉਹ ਦੌਰ ਹਰੇਕ ਪੰਜਾਬੀ ਬਹੁਤ ਮਾੜਾ ਸਮਝਦਾ ਹੈ, ਕਿ ਆਮ ਆਦਮੀ ਪਾਰਟੀ ਸੇਮ ਉਹੀ ਛੂਟ ਦੇ ਰਹੀ ਹੈ ਪੁਲਿਸ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ? ਕੀ ਇਹ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿ ਚੁੱਕੇ ਆ, ਤੁਸੀਂ ਤਾਂ ਕਿਹਾ ਕਹਿ ਚੁੱਕੇ ਆ।
ਕਿਉਂਕਿ ਕਾਂਗਰਸ ਦੇ ਬੁਲਾਰੇ ਨੇ ਕਿਹਾ ਤੇ ਤੁਸੀਂ ਇਸ ਤੋਂ ਪਹਿਲਾਂ ਬਿਆਨ ਦਿੱਤਾ।
ਦੇਖੋ, ਕਹਿਣ ਕਹਿਣ ਦਾ ਅੰਤਰ ਹੁੰਦਾ ਹੈ। ਇੱਕ ਪੰਜਾਬੀ ਦੇ ਵਿੱਚ ਕਹਾਵਤ ਹੈ ਕਿ ਹੱਥ ਨਾ ਉੱਪੜੇ ਥੂ ਕੌੜੀ, ਸੜ ਨਾ ਰੀਸ ਕਰ। ਸਰ ਨਾਲੋਂ ਪਹਿਲੀ ਗੱਲ, ਮੈਂ ਇੱਕ ਉਦਾਹਰਨ ਦੇ ਤੌਰ ਤੇ ਹਲੇ ਲੇਟੈਸਟ ਆ ਕੱਲ ਮੇਰੇ ਖਿਆਲ ਪ੍ਰਗਟ ਸਿੰਘ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਦੋਂ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬਿਆਨ ਦਿੱਤਾ ਕਿ ਸਾਡੀ ਪਾਰਟੀ ਦੇ ਕਈ ਨੇਤਾ,
ਥੋੜਾ ਸ਼ਾਰਟ ਤੇ ਫਾਸਟ ਰੱਖਿਓ, ਸਾਡੇ ਕੋਲ ਸਮਾਂ ਘੱਟ ਹੈ। ਨਿਰਮਲ ਕੌਰ ਜੀ ਵੀ ਸਾਡੇ ਨਾਲ ਜੁੜੇ ਹੋਏ ਨੇ, ਸਾਬਕਾ ਆਈਪੀਐਸ, ਉਹਨਾਂ ਤੋਂ ਵੀ ਜਵਾਬ ਲੈਣਾ ਹੈ।
ਸਾਡੇ ਛੋਟੇ ਰੱਖੂੰਗਾ ਸਰ, ਸਰ ਸੁਣ ਲਓ, ਸਾਡੀ ਪਾਰਟੀ ਦੇ ਕਈ ਨੇਤਾ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਬਚਾਉਣਾ ਚਾਹੁੰਦੇ ਸੀ। ਸੇਮ ਇਸੇ ਪੈਰਲਲ ਇਸੇ ਕੰਡੀਸ਼ਨ ਦੇ ਉੱਤੇ ਇਹਨਾਂ ਨੇ ਪੰਜਾਬ ਦੇ ਅੰਦਰ ਗੈਂਗਸਟਰਵਾਦ ਨੂੰ ਪੈਦਾ ਕੀਤਾ। ਇੱਕ ਦੂਜੀ ਪਾਰਟੀ ਦੀਆਂ ਜਦੋਂ ਸਰਕਾਰਾਂ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਦੀਆਂ ਆਉਂਦੀਆਂ ਰਹੀਆਂ, ਇੱਕ ਦੂਜੇ ਨੂੰ ਪ੍ਰੋਟੈਕਸ਼ਨ ਦੇ ਕੇ ਉਹਨਾਂ ਗੈਂਗਸਟਰਾਂ ਨੂੰ ਇਹ ਹਮੇਸ਼ਾ ਚੋਣਾਂ ਦੇ ਵਿੱਚ ਵਰਤਦੇ ਸੀ।
ਉਹ ਕੀ ਜੋ ਜਿੰਨਾ ਝੂਠ ਗੱਪ ਚਾਂਦੀ ਜੀ, ਤੁਸੀਂ ਆਪ ਦੱਸੋ, ਆਪਣੇ ਤਾਂ ਤੁਹਾਡੇ ਇੱਥੇ ਪਲਾਟਾਂ ਦੇ ਕਬਜ਼ੇ ਹੋ ਗਏ ਸੀ ਤੁਹਾਡੀ ਸਰਕਾਰ 'ਚ, ਤੁਸੀਂ ਇੱਥੇ ਆ ਕੇ ਗੱਲਾਂ ਕਰ ਰਹੇ ਹੋ।
ਅੱਜ ਮੌਜੂਦਾ ਮਾਨ ਸਰਕਾਰ ਨੇ ਜੇਕਰ ਪੰਜਾਬ ਪੁਲਿਸ ਨੂੰ ਛੂਟ ਦਿੱਤੀ ਹੈ ਤਾਂ ਸਿਰਫ, ਦੇਖੋ, ਤੁਸੀਂ ਵਿੱਚ ਡਿਸਟਰਬ ਨਾ ਕਰੋ, ਤੁਹਾਡਾ ਹਰ ਵਾਰ ਦਾ ਨਰਵਾਲ ਸਾਹਿਬ ਕੰਮ ਇਹੀ ਹੁੰਦਾ, ਆਪਣੀ ਜ਼ਬਾਨ ਤੇ ਜਿੰਦਾ ਲਾ ਕੇ ਰੱਖੋ।
ਡਿਸਟਰਬ ਨਾ, ਤੁਸੀਂ ਪੰਜਾਬ ਨੂੰ ਡਿਸਟਰਬ ਕਰ ਰਹੇ ਹੋ। ਤੁਸੀਂ ਪੰਜਾਬ ਨੂੰ ਝੂਠ ਝੂਠ ਬੋਲ ਬੋਲ ਕੇ ਕਿਉਂ ਦੱਸ ਰਹੇ ਹੋ?
ਜੇਕਰ ਤੁਹਾਡੇ ਦੇ ਪੱਲੇ ਕੁਝ ਨਹੀਂ ਹੈ ਤਾਂ ਇੱਥੇ ਡਿਬੇਟਾਂ ਤੇ ਆ ਕੇ ਨਾ ਬੈਠਿਆ ਕਰੋ।
ਤੁਸੀਂ ਜਿਹੜੀਆਂ ਗੱਲਾਂ ਕੀਤੀਆਂ, ਜੇ ਲਾਅ ਐਂਡ ਆਰਡਰ ਦੀ ਗੱਲ ਹੈ, ਤੁਸੀਂ ਪ੍ਰਗਟ ਸਿੰਘ ਨੇ ਝੂਠ ਬੋਲਿਆ?
ਮੂੰਹ ਚੱਕ ਕੇ ਆ ਕੇ ਤੂੰ ਡਿਬੇਟਾਂ ਦੇ ਉੱਤੇ ਬਹਿ ਨਾ। ਤੂੰ ਪਿਛਲੀ ਵਾਰ ਵੀ ਡਿਬੇਟ ਦੇ ਵਿੱਚ ਤਾਂ ਇਹੀ ਕੁਝ ਕੀਤਾ।
ਪ੍ਰਗਟ ਸਿੰਘ ਨੇ ਝੂਠ ਬੋਲਿਆ?
ਆਰਾਮ ਨਾਲ, ਲਹਿਜੇ ਦੇ
ਪ੍ਰਗਟ ਸਿੰਘ ਤੇ ਡਿਊਰਿੰਗ ਗਵਰਨਮੈਂਟ
ਪਹਿਲਾਂ ਤਾਂ ਆਪਣੀ ਜ਼ਬਾਨ ਨੂੰ ਬੰਦ ਰੱਖੋ
ਨਾਲ, ਤੂੰ ਤੜਾਕ ਨਾ
ਇਨ ਕਾਂਗਰਸ ਗਵਰਨਮੈਂਟ ਵੀ ਉਹ
ਗੁਰੂ।
ਕਰੋ ਰਮਨ ਜੀ, ਤੂੰ ਤੜਾਕ ਨਹੀਂ
ਕਹਿੰਦੇ ਰਹੇ ਨੇ।
ਤੇ ਨਹੀਂ ਤੇ ਇਹਨੂੰ ਕਹੇ ਹਰੇਕ ਵਾਰ ਡਿਬੇਟ ਦੇ ਵਿੱਚ ਇਸ ਤਰ੍ਹਾਂ ਹੀ ਕਰਦਾ ਇਹ।
ਚੱਲੇਗੀ ਮੇਰੀ ਡਿਬੇਟ ਦੇ ਵਿੱਚ, ਤੂੰ ਤੜਾਕ ਨਹੀਂ, ਸਹਿਜ ਤਰੀਕੇ ਦੇ ਨਾਲ ਗੱਲ ਕਰੋ,
ਇਹਨੂੰ ਵਿੱਚ ਟੋਕਣ ਦੀ ਆਦਤ ਬਹੁਤ ਹੈ। ਜੇਕਰ ਤੁਹਾਨੂੰ ਡਿਬੇਟ ਚੰਗੇ ਤਰੀਕੇ ਨਾਲ ਨਹੀਂ ਕਰਨੀ ਆਉਂਦੀ ਤਾਂ ਡਿਬੇਟ ਦੇ ਵਿੱਚ ਆ ਕੇ ਬੈਠੇ ਨਾ ਕਰੋ।
ਤੂੰ ਤੜਾਕ ਨਹੀਂ।
ਮੈਂ ਤੁਹਾਨੂੰ ਪਿਛਲੀ ਵਾਰ ਵੀ ਵਾਰਨਿੰਗ ਦਿੱਤੀ ਸੀ।
ਨਹੀਂ, ਕਿੱਦਾਂ ਵਾਰਨਿੰਗ, ਕਿਹਨੂੰ ਵਾਰਨਿੰਗ ਦਿੱਤੀ ਸੀ?
ਸਰ, ਫੋਨ ਸਾਇਲੈਂਟ ਕਰੋ। ਜਦੋਂ ਕਿਸੇ ਬੁਲਾਰੇ ਦੀ ਵਾਰੀ ਆਉਂਦੀ ਹੈ, ਉਸ ਨੂੰ ਵਾਰੀ ਸਿਰ ਬੁਲਾਇਆ ਕਰੋ, ਫੋਨ ਸਾਇਲੈਂਟ ਕਰਿਆ ਕਰੋ ਦੂਸਰੇ ਬੁਲਾਰੇ ਦਾ। ਇਹਨਾਂ ਦੀਆਂ ਆਦਤਾਂ ਨਹੀਂ ਤਾਂ ਇਸ ਤਰ੍ਹਾਂ ਹੀ ਵਿਗੜਦੀਆਂ ਰਹਿਣਗੀਆਂ।
ਨਹੀਂ, ਤੁਸੀਂ ਏਦਾਂ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹਾਂਗਾ ਕਿ ਤੂੰ ਤੜਾਕ ਕਰਕੇ ਇੱਕ ਦੂਸਰੇ ਦੇ ਨਾਲ ਗੱਲ ਨਾ ਕਰੋ।
ਉਹ ਨਹੀਂ, ਤੁਸੀਂ
ਸਾਡੇ ਨਾਲ ਮੈਂ ਵਿੱਚ
ਨਹੀਂ, ਇਹ ਸਰ ਇਹਨਾਂ ਨੂੰ ਮੈਂ ਕਈ ਵਾਰ ਡਿਬੇਟਾਂ ਦੇ ਵਿੱਚ ਵੀਰ ਭਾਈ ਨਾਲ ਰਿਕੁਐਸਟ ਕਰਕੇ ਵੀ ਜਦੋਂ ਸਾਡੀ ਵਾਰੀ ਆਉਂਦੀ ਹੈ, ਇਹ ਪਾਰਟੀ ਦੇ ਬੁਲਾਰਿਆਂ ਨੂੰ ਬੋਲਣੇ ਨਹੀਂ ਦਿੰਦੇ।
ਜੀ ਨਿਰਮਲ, ਮੈਂ ਰਮਨ ਜੀ, ਸਾਡੇ ਕੋਲ ਸਮੇਂ ਦੀ ਘਾਟ ਹੈ, ਮੈਂ ਨਿਰਮਲ ਕੌਰ ਜੀ ਆਈਪੀਐਸ ਨੇ, ਸਾਬਕਾ, ਸਾਡੇ ਨਾਲ ਜੁੜੇ ਹੋਏ ਨੇ, ਮੈਂ ਉਹਨਾਂ ਤੋਂ ਵੀ ਜਵਾਬ ਲੈਣਾ ਚਾਹੁੰਦਾ।
ਕਿਉਂ ਨਹੀਂ ਬੋਲਣ ਦਿੰਦੇ? ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਚੋਰ ਹੈ।
ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਪੁਲਿਸ ਹੈ ਉਹ ਲਗਾਤਾਰ ਫੇਕ ਐਨਕਾਊਂਟਰ ਕਰ ਰਹੀ ਹੈ ਕਿਉਂਕਿ ਸਕ੍ਰਿਪਟਡ ਲੱਗ ਰਿਹਾ ਹੈ। ਕਾਂਗਰਸ ਦਾ ਕਹਿਣਾ ਹੈ ਕਿ ਲਗਾਤਾਰ ਲੈ ਕੇ ਜਾਂਦੇ ਨੇ ਮੁਜਰਮ ਨੂੰ ਤੇ ਕਿਤੇ ਲਿਜਾ ਕੇ ਖੇਤਾਂ ਦੇ ਵਿੱਚ ਨਿਸ਼ਾਨਦੇਹੀ ਤੇ ਉਹਦਾ ਐਨਕਾਊਂਟਰ ਕਰ ਦਿੰਦੇ ਨੇ, ਹਾਲਾਂਕਿ ਮੌਤ ਨਹੀਂ ਹੁੰਦੀ ਹੈ। ਪਰ ਮੈਂ ਨਿਰਮਲ ਜੀ ਤੋਂ ਇਹ ਸਵਾਲ ਦਾ ਜਵਾਬ ਲੈਣਾ ਚਾਹੁੰਦਾ ਕਿ ਜੇਕਰ ਇਸ ਤਰੀਕੇ ਦੇ ਨਾਲ ਇਹ ਐਨਕਾਊਂਟਰ ਹੁੰਦੇ ਨੇ ਤਾਂ ਕੀ ਪੁਲਿਸ ਅਫਸਰ ਤੇ ਕੋਈ ਇਨਕੁਆਰੀ ਨਹੀਂ ਬਹਿੰਦੀ? ਕਿਉਂਕਿ ਇੱਕ ਐਨਕਾਊਂਟਰ ਨਹੀਂ ਹੋਇਆ, ਦੋ ਨਹੀਂ ਹੋਇਆ, ਕਾਂਗਰਸ ਦਾ ਕਹਿਣਾ ਹੈ ਕਿ ਸਾਰੇ ਜਿੰਨੇ ਵੀ ਹੁਣ ਤੱਕ 2022 ਤੋਂ ਬਾਅਦ ਐਨਕਾਊਂਟਰ ਹੋਏ ਨੇ ਸਾਰੇ ਹੀ ਫੇਕ ਨੇ। ਕੀ ਕਹਿਣਾ ਚਾਹੋਗੇ?
ਦੇਖੋ, ਇੱਕ ਗੱਲ ਤੇ ਇਹ ਦੱਸਾਂ ਕਿ ਜਦ ਕੋਈ ਗੈਂਗਸਟਰ ਮਰਦਾ ਹੈ, ਜੇ ਕੋਈ ਜੈਨੂਇਨ ਗੈਂਗਸਟਰ ਮਰਦਾ ਹੈ, ਤੇ ਇਹ ਇੱਕਦਮ ਸਿੱਧਾ ਸਿੱਧਾ ਤੁਸੀਂ ਨਹੀਂ ਇਨਫਰ ਕਰ ਸਕਦੇ, ਸਿੱਧਾ ਸਿੱਧਾ ਇਹ ਨਹੀਂ ਉਤੋਂ ਤੁਸੀਂ ਇਨਫਰੈਂਸ ਲੈ ਸਕਦੇ ਕਿ ਇਹ ਪੁਲਿਸ ਨੇ ਮਾਰਿਆ।
ਜੀ ਜੀ
ਆਪਸੀ ਗੈਂਗ ਵਾਰਫੇਅਰ ਵੀ ਹੁੰਦਾ। ਹੁਣ ਕੀ ਹੋ ਰਿਹਾ ਮੈਨੂੰ ਨਹੀਂ ਪਤਾ ਐਗਜ਼ੈਕਟ ਕੀ ਹੈ, ਉਹ ਤੇ ਇਨਕੁਆਇਰੀ ਤੇ ਪਤਾ ਲੱਗੇਗਾ। ਪਰ ਜੇ ਕੋਈ ਮਾਰਿਆ ਜਾਂਦਾ ਐਨਕਾਊਂਟਰ, ਜੇ ਪੁਲਿਸ ਕਸਟਡੀ 'ਚ ਕੋਈ ਮਰਦਾ ਹੈ ਜਾਂ ਪੁਲਿਸ ਦੇ ਦੁਆਰਾ ਕੋਈ ਮਾਰਿਆ ਜਾਂਦਾ ਹੈ, ਇਹ ਬੜੀ ਗੰਭੀਰ ਗੱਲ ਹੈ, ਇਹ ਬਹੁਤ ਸੀਰੀਅਸ।
ਜੀ। ਨਹੀਂ, ਮੌਤਾਂ ਤੇ ਬਹੁਤ ਘੱਟ ਹੋਈਆਂ ਨੇ, ਜ਼ਖਮੀ ਹੁੰਦੇ ਨੇ। ਮੈਂ ਤੁਹਾਨੂੰ ਇੱਕ ਦੱਸ ਦਿੰਦਾ ਕਾਂਗਰਸ ਦੀ ਕੀ ਲਾਈਨ ਹੈ। ਉਹਨਾਂ ਦਾ ਬਿਆਨ ਹੈ ਕਿ ਮੁਜਰਮ ਜਿਹੜਾ ਹੈ ਉਸ ਨੂੰ ਲੈ ਕੇ ਜਾਂਦੇ ਨੇ ਇੱਕ ਥਾਂ ਤੇ, ਪੈਰ ਦੇ ਵਿੱਚ ਗੋਲੀ ਮਾਰਦੇ ਨੇ ਤੇ ਕਹਿ ਦਿੰਦੇ ਨੇ ਕਿ ਅਸੀਂ ਗੈਂਗਸਟਰ ਫੜ ਲਿਆ, ਚਾਹੇ ਉਹ ਬਦਮਾਸ਼ੀ ਹੋਵੇ। ਕਾਂਗਰਸ ਦਾ ਬਿਆਨ ਹੈ ਆਮ ਆਦਮੀ ਪਾਰਟੀ ਤੇ। ਤਾਂ ਮੇਰਾ ਸਵਾਲ ਇਹ ਹੈ ਕਿ ਜਦ ਇਸ ਤਰੀਕੇ ਦੀ ਘਟਨਾ ਵਾਪਰਦੀ ਹੈ, ਕਿ ਕੋਈ ਇਨਕੁਆਰੀ ਨਹੀਂ ਬਹਿੰਦੀ ਕੋਈ ਪੁਲਿਸ ਅਫਸਰ ਤੇ?
ਬਿਲਕੁਲ ਪੈਂਦੀ ਹੈ, ਬਿਲਕੁਲ ਪੈਂਦੀ ਹੈ। ਜੇ ਬੰਦਾ ਜਿੰਦਾ ਰਹਿ ਜਾਏ ਤਾਂ ਤੇ ਹੋਰ ਔਖਾ ਹੈ। ਜਦ ਉਹ ਜਿੰਦਾ ਰਹਿ ਗਿਆ, ਜੇ ਉਹ ਜਿੰਦਾ ਰਹਿ ਗਿਆ, ਉਹ ਤੇ ਆ ਕੇ ਦੱਸੇਗਾ ਕਿ ਮੇਰੇ ਨਾਲ ਕੀ ਹੋਇਆ, ਤੇ ਆਪਣਾ PIL file ਕਰੇਗਾ।
ਜੀ ਬਿਲਕੁਲ, ਪੁਆਇੰਟ ਉਹੀ ਹੈ।
ਇਹ ਤੇ ਮੇਰੇ ਖਿਆਲ ਜ਼ਖਮੀ ਕਰਕੇ ਛੱਡਣਾ ਤੇ ਮਤਲਬ ਜਿਹੜਾ ਜ਼ਖਮੀ ਤੇ ਕਹਿੰਦੇ ਨੇ ਕਿ ਵੀ ਜ਼ਖਮੀ ਆਦਮੀ ਤੇ ਜਿੰਦਿਆਂ ਮਰਦਿਆਂ ਦੋਨੋਂ ਨਾਲੋਂ ਜ਼ਿਆਦਾ ਖਤਰਨਾਕ ਹੁੰਦਾ।
ਜੀ
ਜੇ ਜ਼ਖਮੀ ਕਰਕੇ ਸੱਚੀ ਪੁਲਿਸ ਦੁਆਰਾ ਛੱਡਿਆ ਗਿਆ, ਬਹੁਤ ਹੀ ਸੀਰੀਅਸ ਗੱਲ ਹੈ। ਮਾਰਨਾ ਵੀ ਹੋਰ ਵੀ ਸੀਰੀਅਸ ਗੱਲ ਹੈ। ਪੁਲਿਸ ਤੇ ਜੇ ਕੋਈ ਐਨਕਾਊਂਟਰ ਹੁੰਦਾ ਹੈ ਜਾਂ ਮਾਰਿਆ ਜਾਂਦਾ ਹੈ ਜਾਂ ਪੁਲਿਸ ਕਸਟਡੀ 'ਚ ਕੋਈ ਡੈਥ ਹੁੰਦੀ ਹੈ, ਇਹਨੂੰ ਜਿਹੜਾ ਹੈ ਕਾਨੂੰਨ ਬੜੀ ਬੜੀ ਗੰਭੀਰਤਾ ਨਾਲ ਲੈਂਦਾ।
ਜੀ
ਇਹ ਬਹੁਤ ਸੀਰੀਅਸ ਗੱਲ ਹੈ। ਕਿੰਨੇ ਪੁਲਿਸ ਅਫਸਰਾਂ ਦੀਆਂ ਨੌਕਰੀਆਂ ਚਲੀਆਂ ਗਈਆਂ ਨੇ ਕਿਉਂਕਿ ਉਹਨੇ ਐਨਕਾਊਂਟਰ 'ਚ ਜਾਂ ਕਸਟਡੀ 'ਚ ਉਹਨਾਂ ਦੇ ਵੇਲੇ ਡੈਥ ਹੋਈ ਹੈ, ਭਾਵੇਂ ਉਹਨਾਂ ਦਾ ਦੋਸ਼ ਹੋਏ ਨਾ ਹੋਏ।
ਜੀ ਜੀ।
ਕਈ ਲੋਕ 30-30 ਸਾਲ ਜੇਲ੍ਹ 'ਚ ਰਹਿ ਗਏ। ਇੱਕ ਦਿੱਲੀ ਪੁਲਿਸ ਦੇ ਇੰਸਪੈਕਟਰ ਨੇ, ਅਜੇ ਵੀ ਜੇਲ੍ਹ 'ਚ ਨੇ ਵਿਚਾਰੇ, ਜਦ ਕਿ ਉਹਨਾਂ ਦਾ ਉਨਾ ਦੋਸ਼ ਨਹੀਂ ਸੀਗਾ ਉਹ ਜਿਹੜਾ ਮਾਮਲਾ ਜਿਹਦੇ 'ਚ ਉਹ ਹੈਗੇ ਨੇ। ਪਰ ਕਈ ਵਾਰ ਇੱਦਾਂ ਹੋ ਜਾਂਦਾ ਨਾ ਕਿ ਮਾੜੇ ਭਾਗਾਂ ਕਰਕੇ ਵੀ ਬੰਦਾ ਫਸ ਜਾਂਦਾ। ਤੇ ਇਹ ਜਿਹੜੀ ਗੱਲ ਹੈ, ਐਨਕਾਊਂਟਰ ਕਰਨਾ ਪੁਲਿਸ ਲਈ ਕੋਈ ਆਸਾਨ ਗੱਲ ਨਹੀਂ। ਜੇ ਫੜਿਆ ਜਾਣ, ਜੇ ਕੋਈ ਇਨਕੁਆਇਰੀ ਬੈਠ ਜਾਏ, ਬਹੁਤ ਹੀ ਸੀਰੀਅਸ ਗੱਲ ਹੈ। ਤੇ ਉਹਦੇ 'ਚ ਤੇ ਮਤਲਬ ਕਹਿੰਦੇ ਨੇ ਉਹਦੇ ਤੇ ਲਾਈਫ ਇੰਪ੍ਰਿਜ਼ਨਮੈਂਟ ਤੱਕ ਹੋ ਜਾਂਦੀ ਹੈ ਪੁਲਿਸ ਵਾਲਿਆਂ ਨੂੰ।
ਮੈਮ, ਇੱਕ ਬੜਾ ਸੀਰੀਅਸ ਕੁਐਸਚਨ ਤੁਹਾਡੇ ਤੋਂ ਜਵਾਬ ਲੈਣਾ ਚਾਹਾਂਗਾ ਕਿ ਪੁਲਿਸ ਅਫਸਰਾਂ ਤੇ ਸਰਕਾਰ ਦਾ ਪ੍ਰੈਸ਼ਰ ਹੁੰਦਾ ਹੈ?
ਇਸ ਲਈ ਮੈਨੂੰ ਨਹੀਂ ਲੱਗਦਾ। ਨਹੀਂ ਨਹੀਂ, ਸਰਕਾਰ ਦਾ ਪ੍ਰੈਸ਼ਰ ਹੋਰ ਕੰਮਾਂ ਲਈ ਹੋ ਸਕਦਾ, ਪਰ ਗੈਂਗਸਟਰ ਨੂੰ ਗੋਲੀ ਮਾਰਨ ਲਈ ਕੋਈ ਪ੍ਰੈਸ਼ਰ ਨਹੀਂ। ਗੈਂਗਸਟਰ ਕ੍ਰਾਈਮ ਘੱਟ ਕਰਨ ਲਈ ਕਹਿ ਸਕਦੇ ਨੇ ਕਿ ਕ੍ਰਾਈਮ ਕਿਉਂ ਹੋ ਰਿਹਾ ਬਈ, ਇਹ ਤਾਂ ਪੁੱਛੇਗੇ ਨਾ, ਇਹ ਤੇ ਆਮ ਨਾਗਰਿਕ ਵੀ ਪੁੱਛੇਗਾ, ਸਰਕਾਰ ਵੀ ਪੁੱਛੇਗੀ, ਆਪੋਜੀਸ਼ਨ ਵੀ ਪੁੱਛੇਗੀ।
ਜੀ
ਜੇ ਕ੍ਰਾਈਮ 'ਚ ਇਜ਼ਾਫਾ ਹੁੰਦਾ ਹੈ, ਜੇ ਆਪਣਾ ਜਿਹੜਾ ਕ੍ਰਾਈਮ ਦੀ ਐਕਟੀਵਿਟੀ ਹੈ, ਕ੍ਰਿਮੀਨਲ ਲਾਅ ਐਂਡ ਆਰਡਰ ਖਰਾਬ ਹੁੰਦਾ ਹੈ, ਇਹ ਤੇ ਸਾਰਿਆਂ ਦੇ ਕੰਸਰਨ ਦੀ ਚੀਜ਼ ਹੈ, ਕਿਉਂਕਿ ਆਮ ਪਬਲਿਕ ਦਾ ਇਹਦੇ ਨਾਲ ਬੜਾ ਵਾਸਤਾ ਪੈਂਦਾ ਹੈ।
ਜੀ
ਜੇ ਸਿਕਿਉਰਿਟੀ ਨਹੀਂ, ਬੰਦਾ ਘਰੋਂ ਕਿੱਦਾਂ ਨਿਕਲੇਗਾ, ਕਿੱਦਾਂ ਕਮਾਏਗਾ, ਖਾਏਗਾ?
ਬਿਲਕੁਲ
ਤੇ ਸਿਕਿਉਰਿਟੀ ਦਾ ਹੋਣਾ ਤੇ ਬਹੁਤ ਜ਼ਰੂਰੀ ਹੈ। ਸਿਕਿਉਰਿਟੀ ਦਾ ਇੱਕ ਵਾਤਾਵਰਣ ਹੋਣਾ, ਆਸ-ਪਾਸ ਮਾਹੌਲ ਹੋਣਾ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ
ਤੇ ਉਸ ਲਈ ਕ੍ਰਾਈਮ ਨਾ ਹੋਵੇ, ਜੇ ਬੰਦਾ ਘਰੋਂ ਨਿਕਲੇ ਉਹਨੂੰ ਇਹ ਹੋਏ ਕਿ ਮੈਂ ਵੀ ਸੁੱਖੀ ਸਾਂਦੀ ਵਾਪਸ ਆਪਣਾ ਕੰਮ ਕਰਕੇ ਘਰ ਵਾਪਸ ਆ ਜਾਵਾਂਗਾ। ਜੇ ਕ੍ਰਾਈਮ ਹੋ ਜਾਏ ਤੇ ਸੈਂਸ ਆਫ ਸਿਕਿਉਰਿਟੀ ਰਹੇਗੀ ਨਹੀਂ। ਸੈਂਸ ਆਫ ਸਿਕਿਉਰਿਟੀ ਜੇ ਕ੍ਰਾਈਮ ਨਹੀਂ ਹੋਏਗਾ ਤਦ ਹੀ ਬੰਦਿਆਂ 'ਚ, ਨਾਗਰਿਕਾਂ 'ਚ, ਜਾਂ ਕੋਈ ਵੀ ਆਪਣੇ ਜੋ ਵੀ ਬੰਦਾ, ਭਾਵੇਂ ਪੇਂਡੂ ਹੋਵੇ, ਭਾਵੇਂ ਸ਼ਹਿਰੀ ਹੋਵੇ, ਭਾਵੇਂ ਕਮਾਉਣ ਜਾਏ, ਭਾਵੇਂ ਆਪਣੇ ਲੋਕਲ ਜਾਏ, ਭਾਵੇਂ ਬਾਹਰ ਜਾਏ, ਉਹਨੂੰ ਇੱਕ ਸੈਂਸ ਆਫ ਸਿਕਿਉਰਿਟੀ ਹੋਣੀ ਜ਼ਰੂਰੀ ਹੈ ਕਿ ਮੈਂ ਜਾ ਰਿਹਾ, ਮੈਂ ਘੱਟੋ ਘੱਟ ਸੇਫ ਰਹਾਂਗਾ, ਮੈਂ ਆਪਣਾ ਕੰਮ ਕਰਕੇ ਠੀਕ ਠਾਕ ਵਾਪਸ ਆ ਜਾਵਾਂਗਾ।
ਜੀ ਜੀ
ਇਹ ਹੋਣਾ ਬਹੁਤ ਜ਼ਰੂਰੀ ਹੈ। ਤੇ ਮਤਲਬ ਇਹ ਤੇ ਕੋਈ ਵੀ ਪੁੱਛ ਸਕਦਾ, ਆਮ ਨਾਗਰਿਕ ਪੁੱਛੇਗਾ, ਵਾਲੇ ਪੁੱਛੋਗੇ, ਮੀਡੀਆ ਵਾਲੇ ਪੁੱਛੇਗਾ, ਸਭ ਪੁੱਛਣਗੇ ਜੇ ਕ੍ਰਾਈਮ ਰੇਟ ਵਧੇਗਾ ਤੇ।
ਠੀਕ ਹੈ ਨਿਰਮਲ ਜੀ, ਤਾਂ ਮੈਂ ਆਖਰੀ ਸਵਾਲ, ਸਮਾਂ ਸਾਡੇ ਕੋਲ ਘੱਟ ਹੈ ਨਿਰਮਲ ਜੀ, ਆਮ ਆਦਮੀ ਪਾਰਟੀ ਦੇ ਬੁਲਾਰੇ ਰਮਨ ਚੰਡੀ ਜੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਜਵਾਬ ਲੈ ਲੈਣਾ ਕਿ ਕਿਵੇਂ ਪੰਜਾਬ ਦੇ ਵਿੱਚ ਇਹ ਲਾਅ ਐਂਡ ਆਰਡਰ ਠੀਕ ਹੋਵੇਗਾ, ਕਿਉਂਕਿ ਅਸੀਂ ਵੀ ਰੋਜ਼ ਖਬਰ ਨਸ਼ਰ ਕਰ ਰਹੇ ਹਾਂ, ਕਿਤੇ ਨਾ ਕਿਤੇ ਇਹ ਖਬਰਾਂ ਜ਼ਰੂਰ ਆਉਂਦੀਆਂ ਨੇ ਕਿ ਰੰਗਦਾਰੀ ਦਾ ਫੋਨ ਆ ਗਿਆ, ਗੋਲੀਆਂ ਚੱਲ ਗਈਆਂ। ਤਾਂ ਕੋਈ ਪਲਾਨ ਹੈ, ਕੋਈ ਮਾਸਟਰ ਪਲਾਨ ਹੈ ਆਮ ਆਦਮੀ ਪਾਰਟੀ ਕੋ ਇਹ ਲਾਅ ਐਂਡ ਆਰਡਰ ਨੂੰ ਸੁਧਾਰਨ ਦਾ ਪੰਜਾਬ ਦੇ ਵਿੱਚ?
ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ ਹੈ ਜਿਹੜੀ ਕਿ ਪਿਛਲੇ ਕਾਫੀ ਸਾਲਾਂ ਤੋਂ ਪੰਜਾਬ ਪੁਲਿਸ ਦੇ ਅੰਦਰ ਨਵੀਆਂ ਭਰਤੀਆਂ ਨਹੀਂ ਹੋਈਆਂ ਸੀ।
ਜੀ
ਅਸੀਂ ਸਰਕਾਰ ਬਣਨ ਤੋਂ ਬਾਅਦ ਪਹਿਲੀ ਗੱਲ ਕਿ ਪਹਿਲਾਂ ਤਾਂ 28 ਜਿਹੜੇ ਸਾਈਬਰ ਕ੍ਰਾਈਮ ਦੇ ਨਵੇਂ ਪੁਲਿਸ ਸਟੇਸ਼ਨ ਨੇ, ਉਹਨਾਂ ਦੀ ਸਥਾਪਨਾ ਕੀਤੀ।
ਜੀ
ਉਸ ਤੋਂ ਬਾਅਦ 10,000 ਭਰਤੀ ਜਿਹੜੀ ਹੈ ਪੰਜਾਬ ਪੁਲਿਸ ਦੇ ਵਿੱਚ ਕਰਨ ਦੇ ਮੰਤਵ ਨਾਲ ਹੁਣ ਤੱਕ 8706 ਕਾਂਸਟੇਬਲ, ਸਬ ਇੰਸਪੈਕਟਰ, ਇੰਸਪੈਕਟਰਾਂ ਦੀ ਭਰਤੀ ਕੀਤੀ ਹੈ।
ਜੀ, ਥੋੜਾ ਸ਼ਾਰਟ 'ਚ ਤੇ ਫਾਸਟ ਰੱਖਿਓ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਖੋ, ਹਰ ਸਾਲ 1800 ਕਾਂਸਟੇਬਲ ਔਰ 300 ਸਬ ਇੰਸਪੈਕਟਰਾਂ ਦੀ ਭਰਤੀ ਨੂੰ ਜਿਹੜਾ ਯਕੀਨੀ ਬਣਾਇਆ।
ਜੀ
ਔਰ ਨੰਬਰ 4 ਦੇ ਉੱਤੇ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਪੁਲਿਸ ਨੂੰ ਆ ਕੱਲ੍ਹ ਹੀ ਹਲੇ ਮੇਰੇ ਖਿਆਲ ਇਹਨਾਂ ਦੇ ਕਾਂਗਰਸ ਦੇ ਇੱਕ ਵਿਧਾਇਕ ਸੁਖਪਾਲ ਖਹਿਰਾ ਜੀ ਉਂਗਲ ਚੁੱਕ ਰਹੇ ਸੀਗੇ ਕਿ ਸੜਕ ਸੁਰੱਖਿਆ ਫੋਰਸ ਨੂੰ ਲੈ ਕੇ ਕਿ ਉਹਨਾਂ ਨੂੰ ਇੰਨੀਆਂ ਮਹਿੰਗੀਆਂ ਗੱਡੀਆਂ ਕਿਉਂ ਲੈ ਕੇ ਦਿੱਤੀਆਂ।
ਬਿਲਕੁਲ, ਗੱਡੀਆਂ ਦੇ ਵਿੱਚ ਘਪਲਾ ਹੋਇਆ, ਜਿਹੜੀ ਗੱਡੀਆਂ ਖਰੀਦੀਆਂ ਗਈਆਂ ਨੇ ਘਪਲਾ ਹੋਇਆ।
ਸਰ ਦੇਖੋ, ਸਭ ਪਹਿਲੀ ਗੱਲ ਕਿ ਆਧੁਨਿਕ ਤਕਨੀਕਾਂ ਨਾਲ ਲੈਸ ਉਹਨਾਂ ਨੂੰ ਵਹੀਕਲ ਦੇਣਾ ਇਹ ਪੰਜਾਬ ਦੀ ਕ੍ਰਾਈਮ ਨਾਲ ਜੁੜਿਆ ਹੋਇਆ ਮੁੱਦਾ ਹੈ, ਚਾਹੇ ਉਹ ਸੜਕ ਸੁਰੱਖਿਆ ਫੋਰਸ ਹੋਵੇ, ਚਾਹੇ ਆਮ ਪੰਜਾਬ ਪੁਲਿਸ ਹੋਵੇ।
ਬਿਲਕੁਲ, ਉਹਦੀ ਸ਼ਲਾਘਾ ਤਾਂ ਅਸੀਂ ਵੀ ਕਰਦੇ ਹਾਂ ਜੀ।
ਸੋ ਇਹਨਾਂ ਚੀਜ਼ਾਂ ਦੇ ਮੱਦੇਨਜ਼ਰ ਹੀ ਪੰਜਾਬ ਪੁਲਿਸ ਨੂੰ ਪਹਿਲਾਂ ਨਾਲੋਂ ਬਿਹਤਰ
ਚਲੋ ਜਵਾਬ ਲੈ ਲੈਂਦੇ ਹਾਂ,
ਮੇਰੀ ਬੇਨਤੀ ਸੁਣੋ
ਬਣਾਇਆ ਜਾ ਰਿਹਾ।
ਜਸਪ੍ਰੀਤ ਜੀ ਕੋਲੋਂ ਜਵਾਬ ਲੈ ਲੈਂਦੇ ਹਾਂ ਜੀ।
ਸਰ, ਮੇਰੀ ਬੇਨਤੀ ਸੁਣੋ, ਇਹ ਲੋਕਾਂ ਨੂੰ ਗੁੰਮਰਾਹ ਨਾ ਕਰੋ।
ਜਸਪ੍ਰੀਤ ਜੀ
ਦੇਖੋ, ਜਿਹੜੇ ਵੀ ਉਹਦੇ ਵਿੱਚ ਲੱਗਣੀਆਂ ਚੀਜ਼ਾਂ, ਜਿਹੜੇ ਵੀ ਉਹਦੇ ਵਿੱਚ ਸਿਕਿਉਰਿਟੀ ਦੇ ਗੈਜਟਸ ਲੱਗਣੇ ਆ, ਗੈਜਟਸ ਉਹ ਸਾਰੇ ਆਫ ਪਰਚੇਜ਼ਿੰਗ ਤੋਂ ਬਾਅਦ ਚੋਂ ਲੱਗਣੇ ਆ। ਔਰ ਜਿਹੜਾ ਉਹ ਬਿਲਿੰਗ ਹੁੰਦੀ ਹੈ ਨਾ, ਉਹ ਬਿਲਿੰਗ ਗੱਡੀ ਦੀ ਹੁੰਦੀ ਹੈ। ਉਹ ਗੱਡੀ ਦੇ ਵਿੱਚ ਉਹ ਫੀਚਰ ਨਹੀਂ, ਉਹ ਜਿਹੜੇ ਬਾਅਦ ਚੋਂ ਗੈਟਿੰਗ ਹੁੰਦੀ ਹੈ, ਗੈਜਟ ਲੱਗਦੇ ਹੁੰਦੇ ਨੇ। ਸੋ ਜਿੱਥੇ ਤੱਕ ਇਹ ਗੱਲਾਂ ਕਰ ਰਹੇ, ਲੋਕਾਂ ਨੂੰ ਕਿਉਂ ਗੁੰਮਰਾਹ ਕਰਦੇ ਹੋ? ਜਿੱਥੇ ਲੋਕਾਂ ਨੂੰ 10-10 ਲੱਖ ਡਿਸਕਾਊਂਟ ਮਿਲਦਾ, ਸਰਕਾਰ ਨੂੰ ਡਿਸਕਾਊਂਟ ਨਹੀਂ ਮਿਲਿਆ? ਔਰ ਉਹ ਵੀ ਕਿੰਨੇ ਵਾਹੀਕਲ ਖਰੀਦੇ ਨੇ, ਤੁਸੀਂ ਇਹ ਦੱਸ ਦਿਓ। ਔਰ ਜਿੱਥੇ ਤੱਕ ਤੁਸੀਂ ਅੱਜ ਸੜਕ ਸੁਰੱਖਿਆ ਫੋਰਸ ਦੀ ਗੱਲ ਕਰਦੇ ਹੋ, ਸਰ ਤੁਸੀਂ ਸਭ ਤੋਂ ਪਹਿਲਾਂ ਇਹ ਚੀਜ਼ ਨੋਟ ਕਰੋ, ਇਹ ਚੀਜ਼ ਚੈਨਲ ਦੇ ਉੱਤੇ ਇਹਦੀ ਤਫਤੀਸ਼ ਕਰੋ। ਪਹਿਲਾਂ ਜਿਹੜੀ ਹੈਗੀ ਹਾਈਵੇ ਪੈਟਰੋਲਿੰਗ ਫੋਰਸ ਸੀ, ਉਹਦਾ ਨਾਂ ਬਦਲ ਕੇ ਜਿਹੜੀ ਆ ਸੜਕ ਸੁਰੱਖਿਆ ਫੋਰਸ ਰੱਖਿਆ, ਔਰ ਉਹਦੇ ਵਿੱਚ ਜਿਹੜੀ 1200-1300 ਬੰਦਿਆਂ ਦੀ ਨਫਰੀ ਵਧਾਈ ਹੈ, 5000 ਤੋਂ ਉੱਤੇ ਉਹਦੇ ਵਿੱਚ ਪਹਿਲਾਂ ਸੀ। ਕਿਉਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਪਹਿਲਾਂ ਉਹਨਾਂ ਦੇ ਕੋਲ ਗੱਡੀਆਂ ਸੀਗੀਆਂ, ਸਮੇਂ ਸਮੇਂ ਤੇ ਦੇਖੋ, ਸਮੇਂ ਸਮੇਂ ਤੇ ਗੱਡੀਆਂ ਵਾਹੀਕਲ ਚੇਂਜ ਹੁੰਦੇ ਨੇ, ਔਰ ਉਹ ਜਿਹੜੇ ਨੇ ਸਾਡੀਆਂ ਸਰਕਾਰਾਂ 'ਚ ਵੀ
ਠੀਕ ਹੈ, ਸਮਾਂ ਘੱਟ ਹੈ ਸਾਡੇ ਕੋਲ ਜੀ, ਸ਼ਾਰਟ 'ਚ ਰੱਖਿਓ ਥੋੜਾ ਜੀ।
ਇਹਨਾਂ ਨੂੰ ਸਰ ਮੈਂ ਇੱਕ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਜਿਹੜੀ
ਦਿੱਤੇ ਗਏ ਸੀ, ਉਹ ਉਸ ਤੋਂ ਪਿਛਲੀਆਂ ਸਰਕਾਰਾਂ 'ਚ ਵੀ ਦਿੱਤੇ ਗਏ ਸੀ। ਸਾਡੀ ਸਰਕਾਰਾਂ ਦੇ PCR ਨੂੰ ਵਾਹੀਕਲ ਨਹੀਂ ਦਿੱਤੇ
ਠੀਕ ਹੈ,
ਜਾਨਾਂ ਦੀ ਕੀਮਤ ਹੈ, ਇਹ
ਗਏ, ਸਾਡੀਆਂ ਸਰਕਾਰਾਂ ਦੇ ਵਿੱਚ
ਠੀਕ ਹੈ,
ਕਾਂਗਰਸ
ਜਿਹੜੀ ਹੈ
ਅੱਜ ਦੀ
ਦੀਆਂ ਨਜ਼ਰਾਂ 'ਚ
ਕਿ
ਅੱਜ ਦੀ ਇਸ ਬਹਿਸ ਨੂੰ ਇੱਥੇ ਖਤਮ ਕਰਦੇ ਹਾਂ।
ਜ਼ੀਰੋ ਹੈ। ਅੱਜ
ਅੱਜ ਦੀ ਇਸ ਬਹਿਸ ਨੂੰ ਇੱਥੇ ਖਤਮ ਕਰਦੇ ਹਾਂ। ਤਾਂ ਲਾਅ ਐਂਡ ਆਰਡਰ ਦੇ ਉੱਤੇ ਅਸੀਂ ਇਹ ਡਿਬੇਟ ਸੁਣੀ ਕਿ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਵੱਲੋਂ ਲਗਾਤਾਰ ਜਿਹੜੇ ਛਿੱਟੇ ਨੇ ਉਹ ਆਮ ਆਦਮੀ ਪਾਰਟੀ ਤੇ ਉਛਾਲੇ ਗਏ, ਆਮ ਆਦਮੀ ਪਾਰਟੀ ਦੇ ਵੱਲੋਂ ਜਵਾਬ ਦਿੱਤਾ ਗਿਆ। ਨਾਲ ਦੀ ਨਾਲ ਅਸੀਂ ਆਈਪੀਐਸ ਅਫਸਰ ਜਿਹੜੇ ਸਾਬਕਾ ਨੇ ਉਹਨਾਂ ਨੂੰ ਜੋੜੇ, ਉਹਨਾਂ ਤੋਂ ਵੀ ਪੁੱਛਿਆ ਕਿ ਕਿਸ ਤਰੀਕੇ ਦੇ ਨਾਲ ਕਾਰਵਾਈ ਹੁੰਦੀ ਹੈ ਜੇਕਰ ਫੇਕ ਐਨਕਾਊਂਟਰ ਹੁੰਦੇ ਨੇ। ਤਾਂ ਹੁਣ ਦੇ ਲਈ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ News State Punjab Haryana Himachal. ਧੰਨਵਾਦ।